aam aadmi party ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਆਣ ਖੜੀ ਹੋਈ ਹੈ ਤੇ ਇਸ ਵਾਰ ਸਵਾਲ ਚੁੱਕਣ ਵਾਲੇ ਉਹਨਾਂ ਦੇ ਕੁਝ ਆਪਣੇ ਹੀ ਨੇ, ਭਾਵੇਂ ਦਬੇ ਸੁਰ ਦੇ ਵਿੱਚ ਹੀ ਸਹੀ, ਪਰ ਆਪਣੇ ਵੱਲੋਂ ਹੀ ਆਵਾਜ਼ ਚੁੱਕੀ ਜਾ ਰਹੀ ਹੈ। ਵਿਰੋਧੀ ਧਿਰਾਂ ਤਾਂ ਘੇਰਨਾ ਹੀ ਘੇਰਨਾ। ਦਰਅਸਲ aam aadmi party ਨੇ ਕੁਝ ਚੇਅਰਮੈਨੀਆਂ ਵੰਡੀਆਂ ਨੇ ਔਰ ਚੇਅਰਮੈਨੀਆਂ ਵੰਡਣ ਦੌਰਾਨ ਇਹ ਕਿਹਾ ਜਾ ਰਿਹਾ ਕਿ ਪੱਖਪਾਤ ਕੀਤਾ ਗਿਆ, Punjab ਦੇ ਲੋਕਾਂ ਨੂੰ ਦਰਕਨਾਰ ਕਰਕੇ ਬਾਹਰਲੇ ਲੋਕਾਂ ਨੂੰ ਚੇਅਰਮੈਨੀਆਂ ਵੰਡੀਆਂ ਗਈਆਂ। ਦਰਅਸਲ Punjab ਦੇ ਵੱਖੋ-ਵੱਖ ਬੋਰਡਾਂ ਦੇ ਨਵੇਂ ਚੇਅਰਮੈਨਾਂ ਦੀ ਨਿਯੁਕਤੀ ਕੀਤੀ ਗਈ ਹੈ ਔਰ ਚੇਅਰਮੈਨਾਂ ਦੇ ਵਿੱਚ ਦੋ ਗੈਰ ਪੰਜਾਬੀ ਚਿਹਰੇ ਸ਼ਾਮਲ ਨੇ ਤੇ ਇਹ ਦੋਵੇਂ ਦੇ ਦੋਵੇਂ ਬੋਰਡ ਨੇ ਜਿਹੜੇ ਇਹ ਬਹੁਤ ਹੀ ਇੰਪੋਰਟੈਂਟ ਬੋਰਡ ਸੀਗੇ ਜਿਨ੍ਹਾਂ ਦੇ ਚੇਅਰਮੈਨ ਇਹ ਬਣਾਇਆ ਗਿਆ। aam aadmi party ਦੀ ਕੌਮੀ ਤਰਜਮਾਨ ReenaGupta ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਪਰਸਨ ਲਗਾਇਆ ਗਿਆ। ਇਹ ਸਭ ਤੋਂ ਵੱਡਾ ਬੋਰਡ ਹੈ Punjab ਦਾ। ReenaGupta ਆਪ ਦੀ ਸਾਬਕਾ ਪਾਰਟੀ ਸਕੱਤਰ ਵਜੋਂ ਕੰਮ ਵੀ ਕਰ ਚੁੱਕੀ ਹੈ, Punjab ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਦੂਜੇ ਪਾਸੇ ਸੰਸਦ ਮੈਂਬਰ ਸੰਦੀਪ ਪਾਠਕ ਦੇ ਨੇੜਲੇ ਦੀਪਕ ਚੌਹਾਨ ਨੂੰ Punjab Large Industrial Development Board ਦਾ ਚੇਅਰਮੈਨ ਲਾਇਆ ਗਿਆ। ਇਹ ਦੋਵੇਂ ਬੋਰਡ ਬਹੁਤ ਇੰਪੋਰਟੈਂਟ ਨੇ। ਸੀਐਮ ਵੱਲੋਂ ਬੀਤੇ ਦਿਨ ਬੋਰਡਾਂ ਦੇ ਨਿਗਮਾਂ ਦੇ 5 ਚੇਅਰਮੈਨ, 2 ਵਾਈਸ ਚੇਅਰਮੈਨ, 17 ਡਾਇਰੈਕਟਰ ਤੇ 7 ਮੈਂਬਰਾਂ ਦੀ ਸੂਚੀ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ Punjab ਦੇ ਸਿਆਸਤਦਾਨਾਂ ਨੇ aam aadmi party ਘੇਰ ਲਈ ਹੈ। ਉਹਨਾਂ ਨੇ ਕਿਹਾ ਕਿ Delhi ਦੇ ਆਪ ਆਗੂਆਂ ਨੂੰ Punjab ਦੇ ਵਿੱਚ ਐਡਜਸਟ ਕੀਤਾ ਜਾ ਰਿਹਾ ਹੈ, ਇਹ ਐਡਜਸਟ ਕਰਨ ਦੇ ਇਲਜ਼ਾਮ ਲਗਾਏ ਗਏ ਨੇ। Delhi ਦੇ ਆਕਾਵਾਂ ਅੱਗੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੋਡੇ ਟੇਕ ਦਿੱਤੇ ਨੇ, ਇਹ ਸੁਖਪਾਲ ਖਹਿਰਾ ਹੋਰਾਂ ਦਾ ਬਿਆਨ ਆਇਆ। ਪੰਜਾਬੀਆਂ ਦੀ ਬਜਾਏ Delhi ਦੇ ਆਗੂਆਂ ਨੂੰ ਕਿਉਂ ਦਿੱਤੀ ਜਾ ਰਹੀ ਹੈ ਤਰਜੀਹ, ਇਸ ਦਾ ਜਵਾਬ ਭਗਵੰਤ ਮਾਨ ਦੇਣ। Delhi ਦੀ ਆਪ ਲੀਡਰਸ਼ਿਪ ਦਾ Punjab ਨੂੰ ਲੁੱਟਣ ਦਾ ਇੱਕ ਨਵਾਂ ਤਰੀਕਾ ਹੈ। ਬਿਕਰਮ ਮਜੀਠੀਆ ਹੋਰਾਂ ਦਾ ਵੀ ਇਹ ਸਟੇਟਮੈਂਟ ਆਈ ਹੈ। ਸੱਤਾ ਦੇ ਵਿੱਚ ਰਹਿਣ ਲਈ ਭਗਵੰਤ ਮਾਨ ਨੇ ਦੋ ਅਹਿਮ ਅਹੁਦੇ ਕੇਜਰੀਵਾਲ ਤੇ ਪਾਠਕ ਦੇ ਨੇੜਲਿਆਂ ਦੇ ਹਵਾਲੇ ਕਰ ਦਿੱਤੇ ਨੇ। ਸੋ ਇਹ ਦਾਅਵਾ ਜਿਹੜਾ ਇਹ ਕੀਤਾ ਜਾ ਰਿਹਾ ਔਰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਨੂੰ, ਕਿਉਂਕਿ ਸਰਕਾਰ ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਜਿੰਨੇ ਵੀ ਇੰਪੋਰਟੈਂਟ ਸਥਾਨ ਨੇ, ਜਿੰਨੀਆਂ ਵੀ ਇੰਪੋਰਟੈਂਟ ਸੀਟਾਂ ਨੇ, ਉਹ Punjab ਦੇ ਹੱਥ ਦੇ ਵਿੱਚ ਰਹਿਣੀਆਂ ਚਾਹੀਦੀਆਂ ਨੇ, Punjab ਦੇ ਲੋਕਾਂ ਦਾ ਆਪਣਾ ਹੱਕ ਹਕੂਕ ਹੈ। ਪਰ Punjab ਦੇ ਦੋ ਅਹਿਮ ਬੋਰਡ, ਭਾਵੇਂ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੋਵੇ ਜਾਂ ਲਾਰਜ ਸਕੇਲ ਬੋਰਡ ਹੋਵੇ, ਇਹ ਦੋਵੇਂ ਬੋਰਡ ਜਿਹੜੇ ਨੇ ਇੱਥੇ ਗੈਰ ਪੰਜਾਬੀਆਂ ਨੂੰ ਚੇਅਰਮੈਨ ਬਣਾਇਆ ਗਿਆ। ਔਰ ਇੱਥੋਂ ਤੱਕ ਕਿ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿਉਂਕਿ ਇਹ ਦੋਵੇਂ ਬੋਰਡ ਮਲਾਈਦਾਰ ਬੋਰਡ ਨੇ, ਇਸ ਕਰਕੇ ਦੋਵਾਂ ਨੂੰ ਬਾਹਰਲਿਆਂ ਨੂੰ ਇੱਥੇ ਦਾ ਚੇਅਰਮੈਨ ਬਣਾਇਆ ਗਿਆ। ਸਟੇਟਮੈਂਟ ਸੁਣਾ ਦਿੰਦੇ ਤੁਹਾਨੂੰ।
ਕਮਾਲ ਹੀ ਹੋ ਗਈ, ਇੱਕ ਟੈਕਨੀਕਲ ਪੋਸਟ ਤੇ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ, ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ, ਕੀ Punjab 'ਚ ਕੋਈ ਇਹੋ ਜਿਹਾ ਬਸ਼ਿੰਦਾ ਨਹੀਂ ਸੀ? ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰਲਾ ਲਾਇਆ, ਕੇਜਰੀਵਾਲ ਸਾਹਿਬ ਨੇ ਆਪਣਾ ਬੰਦਾ ਲਾਇਆ Delhi ਤੋਂ। ਇੱਕ ਗੱਲ ਤਾਂ ਸਾਬਤ ਹੋ ਗਈ ਕਿ Punjab 'ਚ ਸਾਰੇ ਨਲਾਇਕ, ਕੋਈ ਲਾਇਕ ਇਹਨਾਂ ਨੂੰ ਦੱਸਿਆ ਨਹੀਂ। ਦੂਜਾ ਇਸ ਲਈ ਲਾਇਆ ਕਿ they want to control industry, industrialist ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ, ਇਸ ਲਈ ਲਾਇਆ। ਪੈਸੇ ਕਮਾਉਣ ਦਾ ਜਰੀਆ ਬਣ ਗਿਆ ਹੈ। ਦੂਜਾ ਆ ਦੀਪਕ ਚੌਹਾਨ, ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ? ਸਿਰਫ ਇਹ ਕੀ ਇਹ ਸੰਦੀਪ ਫਾਟਕ ਦਾ ਪੀਏ ਹੈ? ਕੀ Punjab ਐਡਾ ਡਿੱਗ ਜੂ? ਔਰ ਕੇਜਰੀਵਾਲ ਸਾਹਿਬ, ਕੀ ਭਗਵੰਤ ਮਾਨ ਐਡਾ ਨਿਕੰਮਾ, ਐਡਾ ਕੰਪਰੋਮਾਈਜ਼ਡ ਆ? ਔਰ ਲੋਕ ਇਹ ਗੱਲ ਕਹਿੰਦੇ ਨੇ, ਕਿ ਭਗਵੰਤ ਮਾਨ ਦੀ ਕੋਈ ਇਹੋ ਜਿਹੇ ਸਬੂਤ, ਕੋਈ ਵੀਡੀਓ, ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ, ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇਹ ਘੁੱਗੀ ਮਾਰੀ ਜਾਂਦਾ, ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ, ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ, ਨਹੀਂ ਤਾਂ ਮੇਰਾ ਕੀ ਬਣੂ।
ਮਤਲਬ Punjab ਦੇ 3 ਕਰੋੜ ਆਬਾਦੀ ਚੋਂ ਇਹਨਾਂ ਨੂੰ ਕੋਈ Punjab ਦਾ ਚੰਗਾ ਅਫਸਰ, ਕੋਈ ਰਿਟਾਇਰਡ ਚੰਗਾ ਇੰਜੀਨੀਅਰ, ਕੋਈ Punjab ਦਾ ਉਹ ਆਦਮੀ ਜਿਹੜਾ Punjab ਲਈ ਚਿੰਤਿਤ ਹੋਵੇ, ਜਿਹਨੂੰ Punjab ਲਈ ਪਿਆਰ ਹੋਵੇ, ਉਸ ਨੂੰ ਨਹੀਂ ਲਾਇਆ। PunjabPollutionControlBoard ਦਾ ਚੇਅਰਮੈਨ ReenaGupta ਨੂੰ Delhi ਓਂ ਕੇਜਰੀਵਾਲ ਦੇ ਕਹਿਣ ਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਹੀ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨੇ ਕਿਹਾ ਜੀ ਹਜ਼ੂਰ ਜਨਾਬ, ਲਾਤਾ। ਦੂਸਰਾ ਆਦਮੀ ਲਾਇਆ ਦੀਪਕ ਚੌਹਾਨ, ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ, ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ, ਉਹਦਾ ਇਹ ਪੀਏ ਰਿਹਾ ਵਾ। ਹੁਣ ਤੁਸੀਂ ਦੱਸ ਦਿਓ ਮੈਨੂੰ, ਉਹਨੂੰ ਲਾਤਾ ਵਾ chairman large scale industrial board ਦਾ, ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ, ਉਹਦੀ ਪਾਲਿਸੀਜ਼ ਬਣਾਉਣੀਆਂ। ਇੱਕ ਪੀਏ ਨੂੰ, ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਿਸੋਡੀਏ ਨੇ ਬਿਠਾਤਾ ਤੇ ਭਗਵੰਤ ਮਾਨ ਦੀ ਹਰੇ ਪੈਨ ਦੀ ਸ਼ਾਹੀ ਮੁੱਕ ਗਈ। ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ, ਉਹ ਪ੍ਰਵਾਨ ਹੈ ਮੈਨੂੰ।
ਸੋ ਦੋ ਅਹਿਮ ਬੋਰਡ, ਦੋਵਾਂ ਦੇ ਉੱਤੇ ਗੈਰ ਪੰਜਾਬੀਆਂ ਨੂੰ ਲਗਾਇਆ ਗਿਆ ਔਰ ਵਿਰੋਧੀ ਧਿਰਾਂ ਤਾਂ ਘਿਰਨਗੇ ਘਿਰਨਗੇ ਕਿ Punjab ਦੇ ਵਿੱਚ ਕੋਈ ਵੀ ਤੁਹਾਨੂੰ ਕਾਬਲ ਬੰਦਾ ਹੀ ਨਹੀਂ ਲੱਭਿਆ ਜਿਹੜਾ ਇਹਨਾਂ ਬੋਰਡਾਂ ਦਾ ਚੇਅਰਮੈਨ ਬਣਾਇਆ ਜਾ ਸਕੇ। ਹਾਲਾਂਕਿ ਪਾਰਟੀ ਇਹ ਕਹਿ ਸਕਦੀ ਹੈ ਕਿ ਸਾਡਾ ਅੰਦਰੂਨੀ ਮਸਲਾ ਹੈ, ਇਹ ਪਾਰਟੀ ਤੈਅ ਕਰੇਗੀ ਕਿ ਕਿਹੜੇ ਆਗੂ ਨੂੰ ਕਿੱਥੇ ਫਿੱਟ ਕਰਨਾ ਹੈ, ਇਹ aam aadmi party ਦਾ ਅੰਦਰੂਨੀ ਮਸਲਾ ਹੈ, ਇਹ ਦਾਅਵਾ ਕੀਤਾ ਜਾ ਰਿਹਾ। ਪ੍ਰੋਫੈਸਰ ਮਨਜੀਤ ਸਿੰਘ ਜੀ ਇਸ ਪੂਰੇ ਮੁੱਦੇ ਤੇ ਮੇਰੇ ਨਾਲ ਜੁੜੇ ਹੋਏ ਨੇ, ਮਸ਼ਹੂਰ ਸਿਆਸੀ ਮਾਹਰ ਨੇ। ਮਾਣਕ ਗੋਇਲ ਸਾਹਿਬ ਆਰਟੀਆਈ ਕਾਰਕੁਨ ਨੇ। ਬਹੁਤ ਬਹੁਤ ਸਵਾਗਤ ਹੈ ਦੋਵਾਂ ਦਾ। ਪ੍ਰੋਫੈਸਰ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰ ਲੈਂਦੇ ਹਾਂ। ਕਹਿੰਦੇ ਕਿ ਪਾਰਟੀ ਦਾ ਅੰਦਰੂਨੀ ਮਸਲਾ ਹੈ, ਪਾਰਟੀ ਜਿਹਨੂੰ ਮਰਜ਼ੀ ਚੇਅਰਮੈਨ ਬਣਾਵੇ, ਜਿਹਨੂੰ ਮਰਜ਼ੀ ਸਕੱਤਰ ਲਾਵੇ, ਜਿਹਨੂੰ ਮਰਜ਼ੀ ਮੈਂਬਰ ਲਾਵੇ, ਇਹਦੇ ਵਿੱਚ ਕੋਈ ਹੋਰ ਪਾਰਟੀ ਜਾਂ ਕੋਈ ਹੋਰ ਆਗੂ ਥੋੜੀ ਤੈਅ ਕਰੇਗਾ ਕਿ ਤੁਸੀਂ ਚੇਅਰਮੈਨ ਕਿਹਨੂੰ ਲਗਾਉਣਾ।
ਭਾਈ, ਸਰਕਾਰੀ ਖਜ਼ਾਨੇ ਚੋਂ ਜਦੋਂ ਖਰਚਾ ਹੋਣਾ ਹੈ, ਸਰਕਾਰੀ ਖਜ਼ਾਨੇ ਚੋਂ ਤਨਖਾਹਾਂ ਜਾਣੀਆਂ, ਪੈਸਾ ਲੱਗਣਾ ਹੈ, ਤੇ ਅੰਦਰੂਨੀ ਮਾਮਲਾ ਪਾਰਟੀ ਦਾ ਮਾਮਲਾ ਕਿਵੇਂ ਸਰਕਾਰ ਦਾ ਮਾਮਲਾ ਹੈ?
ਜੀ।
ਪਹਿਲਾਂ ਤੇ ਇੱਕ ਮਰਜ਼ੀ ਨਾਲ ਕਿਵੇਂ ਲਾਉਣੇ ਚਾਹੀਦੇ ਹੈ? ਜਦੋਂ ਸਰਕਾਰ ਦਾ ਕੋਈ ਵੀ ਖਰਚਾ ਜਾਣਾ, ਜਿੱਥੋਂ ਖਜ਼ਾਨੇ ਨੂੰ ਚੂਨਾ ਲੱਗਣਾ, ਸੁੱਖ ਸਹੂਲਤਾਂ ਜਾਣੀਆਂ, ਵੈਸੇ ਹੀ ਮੈਂ ਤੇ ਕਹਿੰਦਾ ਕਿ ਐਡਵਰਟਾਈਜ਼ਮੈਂਟ ਹੋਣੀ ਚਾਹੀਦੀ ਹੈ ਤੇ ਇਹ ਚੇਅਰਮੈਨਾਂ ਦੀ ਵੀ ਤੇ ਲੱਗਣੀ ਚਾਹੀਦੀ ਹੈ, ਕਿਸੇ ਬੋਰਡ ਦੇ ਰਾਹੀਂ ਲੱਗਣੀ ਚਾਹੀਦੀ, ਜਿਵੇਂ ਸਿਲੈਕਸ਼ਨ ਬੋਰਡ ਹੁੰਦਾ, ਪਤਾ ਲੱਗੇ ਕਿਹਦੀ ਕੀ ਕੁਆਲੀਫਿਕੇਸ਼ਨ ਹੈ, ਕਿਹਦੀ ਕੋਈ ਅਕਾਊਂਟੇਬਿਲਟੀ ਤੈਅ ਹੋਵੇ।
ਹੂੰ
ਇਹ ਮਨਮਰਜ਼ੀ ਹੈ ਕਿ ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਆ ਕਿ ਮਲਾਈਦਾਰ, ਇਹ ਇੱਕ ਪਾਪੂਲਰ ਹੋ ਗਿਆ ਕਿ ਕਿਹੜੇ ਮਲਾਈਦਾਰ ਮਹਿਕਮੇ ਆ, ਕਿਹੜੀਆਂ ਮਲਾਈਦਾਰ ਮਲਾਈਆਂ ਖਾਣ ਤੁਹਾਨੂੰ ਵਿੱਚ ਭੇਜਿਆ ਉੱਥੇ, ਲੱਡੂ ਖਾਣ, ਰਸਗੁੱਲੇ ਖਾਣ ਭੇਜਿਆ ਉੱਥੇ।
ਹੂੰ ਹੂੰ
ਲਾਹਨਤ ਆ ਇਹਨਾਂ ਗੱਲਾਂ ਦੇ ਉੱਤੇ। ਇਹ ਸਾਡੀ ਸਾਈਕੋਲੋਜੀ ਬਣ ਚੁੱਕੀ ਆ ਹੁਣ ਕਿ ਵਾਕਿਆ ਹੀ ਐਸ ਮਿਨਿਸਟਰੀ ਤੋਂ ਇੰਨਾ ਪੈਸਾ ਬਣਾਉਣਾ, ਐਸ ਚੇਅਰਮੈਨੀ ਤੋਂ ਇੰਨਾ ਪੈਸਾ ਬਣਾਉਣਾ।
ਇੱਕ ਮੂਲ ਗੱਲ ਸਮਝ ਲੈਣੀ ਚਾਹੀਦੀ ਹੈ ਸਾਨੂੰ ਹਰਪ੍ਰੀਤ ਜੀ, ਇਹ ਜਿਹੜੀ ਪਾਰਟੀ ਹੈ ਇਹਨੂੰ ਪਾਰਟੀ ਕਹਿਣਾ ਨਹੀਂ ਚਾਹੀਦਾ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਆ ਕੇਜਰੀਵਾਲ ਦੀ।
ਜੀ ਜੀ। ਹੂੰ
ਕੇਜਰੀਵਾਲ ਕਹਿੰਦਾ ਮੈਂ ਇਹਨੂੰ ਜਨਮਦਾਤਾ, ਮੈਂ ਇਹਦਾ ਮਾਲਕ ਆ। ਉਹ ਕਹਿੰਦਾ ਜਿਹੜਾ ਜਿਹਨੂੰ ਮੈਂ ਉਂਗਲੀ ਕਰੂੰਗਾ, ਜਿਹਨੂੰ ਮੈਂ ਟਿਕਟ ਦਊਂਗਾ, ਉਹੀ ਇੱਥੇ ਪਾਰਟੀ 'ਚ ਰਹੂਗਾ, ਉਹਨੂੰ ਹੀ ਐਮਐਲਏ ਬਣੂਗਾ, ਉਹੀ ਮਿਨਿਸਟਰ ਬਣੂਗਾ, ਉਹੀ ਚੀਫ ਮਿਨਿਸਟਰ ਬਣੂਗਾ।
ਹੂੰ ਹੂੰ
ਇਹ ਹੁੰਦੇ ਕੌਣ ਆ ਤੁਸੀਂ ਸਾਰੇ ਮੈਨੂੰ ਕੋਈ ਗੱਲ ਕਹਿਣ ਵਾਲੇ?
ਹੂੰ
ਇਸ ਕਰਕੇ ਪਹਿਲਾਂ ਇਹ ਦੇਖੋ, ਕੋਈ ਪਾਰਟੀ ਦਾ ਢਾਂਚਾ ਹੈ, ਕੋਈ ਕਿਤੇ ਇਹਨਾਂ ਦੀ ਕੋਈ ਮੈਂਬਰਸ਼ਿਪ ਹੁੰਦੀ ਆ?
ਜੀ।
ਜਦੋਂ ਪਹਿਲਾਂ ਪਹਿਲਾਂ ਮੈਂਬਰਸ਼ਿਪ ਹੋਈ ਸੀ, ਕਿਵੇਂ ਹੋਈ ਸੀਗੀ?
ਹੂੰ
ਕੋਈ ਕੁਆਲੀਫਿਕੇਸ਼ਨ ਨਹੀਂ, ਮਿਸ ਕਾਲ ਦੇ ਦਿਓ। ਦੁਨੀਆ 'ਚ ਕਿਸੇ ਕਿਸਾਨ ਸਭਾ ਦਾ ਸਧਾਰਨ ਤੋਂ ਸਧਾਰਨ ਬੰਦਾ ਵੀ, ਭਾਵੇਂ ਸਮਗਲਰ ਮਿਸ ਕਾਲ ਦੇ ਦੇ, ਭਾਵੇਂ ਕੋਈ, ਇਹਦਾ ਮਤਲਬ ਮੈਂਬਰ ਦੀ ਕੋਈ ਵੈਲਿਊ ਨਹੀਂ ਹੈ, ਇਹਦਾ ਮਤਲਬ ਕੋਈ ਢਾਂਚੇ ਦੀ ਵੈਲਿਊ ਨਹੀਂ ਹੈ।
ਬਿਲਕੁਲ ਠੀਕ। ਹੂੰ
ਮੈਂ ਕਿਉਂ ਇਹ ਗੱਲ ਕਹਿ ਰਿਹਾ ਕਿ ਇਹ ਤੇ ਇੱਕ ਠੱਗ ਟੋਲਾ ਜਿਨ੍ਹਾਂ ਦਾ ਕੰਮ, ਜਿਸ ਤਰ੍ਹਾਂ ਬਾਹਰੋਂ ਕੋਈ ਧਾੜਵੀ ਆਉਂਦੇ ਆ, ਇਹਨਾਂ ਦੇ ਅੰਗਰੇਜ਼ਾਂ ਨੇ ਵੀ ਮਾਤ ਪਾਤਾ, ਹੱਦ ਹੋ ਗਈ ਆ।
ਹੂੰ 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 ਹੂੰ
ਪਹਿਲੇ ਦਿਨ ਤੋਂ ਰਾਘਵ ਚੱਢਾ ਲਿਆ ਕੇ ਬਿਠਾਤਾ ਉਹਦੇ ਸਿਰ ਤੇ ਚੀਫ ਮਿਨਿਸਟਰ ਦੇ, ਕਿਉਂ ਨਹੀਂ ਅਟੈਂਡ ਕੀਤਾ ਇਹਨਾਂ ਨੇ ਚੀਫ ਮਿਨਿਸਟਰ?
ਹੂੰ ਹੂੰ
ਉੱਥੇ ਜਾ ਕੇ ਐਮਓਯੂ ਸਾਈਨ ਕਰ ਲਿਆ, ਲਓ ਜੀ ਇੱਕ ਦੂਜੇ ਨਾਲ ਸਾਡਾ ਨੌਲੇਜ ਤੇ ਐਡਮਿਨਿਸਟ੍ਰੇਸ਼ਨ ਦਾਨ ਪ੍ਰਦਾਨ ਹੋਊ।
ਹੂੰ
ਸਰਕਾਰ ਟੁੱਟ ਗਈ, ਜੇਲ੍ਹਾਂ ਚੋਂ ਨਿਕਲ ਕੇ ਸਾਰੇ ਆ ਕੇ ਸਾਡੇ ਸਿਰ ਤੇ ਬਹਿ ਗਏ ਆ।
ਹੂੰ ਹੂੰ
ਤੁਸੀਂ ਇੱਥੇ ਸ਼ੈਲਟਰ ਦਿੱਤੀ ਆ, ਸੁੱਖ ਸਹੂਲਤਾਂ ਦਿੰਦੇ ਆ, ਮੀਟਿੰਗਾਂ ਲੈਂਦੇ ਫਿਰਦੇ ਆ, ਸਰਕਾਰ ਦੀਆਂ ਮੀਟਿੰਗਾਂ ਲੈਂਦੇ ਫਿਰਦੇ, ਮਿਨਿਸਟਰੀ ਦੀਆਂ, ਬਿਊਰੋਕ੍ਰੇਸੀ ਦੀਆਂ।
ਹੂੰ ਹੂੰ
ਕੀ ਇਹ ਸਰਕਾਰ Punjab ਦੀ ਹੈ?
ਹੂੰ
ਕੌਣ ਇਹਨਾਂ ਨੂੰ ਜੁਰਤ ਦਿੰਦਾ? ਕੌਣ ਇਹਨਾਂ ਨੂੰ ਅਕਲ ਦਿੰਦਾ?
ਪ੍ਰੋਫੈਸਰ ਸਾਹਿਬ, ਨਾਲੇ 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 ਥੋੜਾ ਜਿਹਾ ਇਹ ਲੱਗਦਾ ਨਹੀਂ ਹੈ ਕਿ ਜਿਹੜਾ ਮੈਸੇਜ ਕਨਵੇ ਹੁੰਦਾ ਬਾਹਰ ਕਿ Punjab ਦੇ ਵਿੱਚ ਅਜਿਹਾ ਕੋਈ ਕਾਬਲ ਬੰਦਾ ਹੀ ਨਹੀਂ ਲੱਭਿਆ ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਸਾਂਭ ਸਕੇ ਜਾਂ ਜਿਹੜਾ ਲਾਰਜ ਸਕੇਲ ਇੰਡਸਟਰੀ ਬੋਰਡ ਨੂੰ ਸਾਂਭ ਸਕੇ?
ਕੌਣ ਇਹਨਾਂ ਨੂੰ ਹਿੰਮਤ?
Punjab ਦੇ ਵਿੱਚ ਕੋਈ ਕਾਬਲ ਬੰਦਾ ਹੀ ਨਹੀਂ ਹੈ।
ਸਰ ਸਾਰਾ ਕੁਝ ਹੈਗਾ, ਪਰ ਪੈਸਾ ਕਿਵੇਂ ਇਕੱਠਾ ਕਰੂ? ਪੈਸੇ ਦਾ ਮਾਮਲਾ ਆ। ਕੱਲ ਨੂੰ ਤੁਸੀਂ ਇਹ ਦੱਸ ਦੋਗੇ ਕਿ ਭਈ ਬੰਦਾ ਤੇ ਖਾਸਮ ਖਾਸ ਚਾਹੀਦਾ ਨਾ।
ਹੂੰ
ਇਹ ਤਾਂ ਮੈਂ ਕਹਿੰਦਾ ਹੈ ਹੀ, ਇਹ ਇੱਕ ਰੈਕੇਟ ਆ, ਇਹ ਪੋਲਿਟਿਕਸ ਨਹੀਂ ਹੈ, ਇਹ ਮਾਫੀਆ ਆ।
ਹੂੰ ਹੂੰ ਹੂੰ
ਜਿਸ ਤਰ੍ਹਾਂ ਮਾਫੀਆ ਕਿਵੇਂ ਬਿਲਕੁਲ ਆਪਣੇ ਕੌਨਫੀਡੈਂਸ਼ੀਅਲ ਬੰਦਿਆਂ ਨੂੰ ਹਰ ਕੀ ਪੋਸਟਾਂ ਤੇ ਰੱਖੂਗਾ ਤਾਂ ਹੀ ਉਹ ਚੱਲੂਗਾ।
ਹੂੰ
ਇਸ ਕਿਸਮ ਦਾ ਇਹਨੂੰ ਤੁਸੀਂ ਇੱਕ ਸਿਆਸਤ ਨਾ ਸਮਝੋ, ਸਿਆਸਤ ਇਹਦਾ ਇੱਕ ਬਾਹਰੋਂ ਨਾਂ ਦਿੱਤਾ ਹੋਇਆ।
ਹੂੰ
ਇਹ ਸਿੰਗਲ ਮੈਨ ਦਾ ਇੱਕ ਜਿਹੜਾ ਬਹੁਤ ਹੀ ਅਥਾਰਟੇਰੀਅਨ ਮਾਈਂਡ ਆ, ਜਿਹੜਾ ਬਹੁਤ ਇੱਕ ਆਪਣੇ ਮਨਮਰਜ਼ੀ ਨਾਲ ਨਿੱਜੀ ਤੌਰ ਤੇ ਸਾਰੀ ਪੋਲਿਟਿਕਸ ਨੂੰ ਚਲਾ ਰਿਹਾ, ਆਪਣੇ ਹੱਥ 'ਚ ਕੀਤਾ ਹੋਇਆ, ਉਸ ਦੀ ਇਹ ਸਿਆਸਤ ਆ, ਉਹੀ ਇਹਨੂੰ ਘੁਮਾ ਰਿਹਾ ਜਾ ਕੇ, ਕਦੀ ਕੁਛ ਕਦੀ ਕੁਛ।
ਹੂੰ ਜੀ। ਹੂੰ
ਲੋਕਾਂ ਨੂੰ ਨਸ਼ਾ ਛੱਡਣ ਦੀਆਂ ਸੌਹਾਂ ਚੁਕਾਉਂਦੇ ਫਿਰਦੇ ਆ ਔਰ ਆਪ ਨਸ਼ੇ ਦੇ ਧਾਂਦਲੀਆਂ ਦੇ ਵਿੱਚ ਜੇਲ੍ਹਾਂ 'ਚ ਜਾ ਕੇ ਆ।
ਹੂੰ
ਤੁਸੀਂ ਦੇਖੋ ਕੋਈ ਇਹੋ ਜਿਹੀ ਧਾਂਦਲੀ ਹੋ ਗਈ ਆ, ਇਹ ਹੈਰਾਨੀ ਦੀ ਗੱਲ ਨਹੀਂ ਹੈਗੀ।
ਹੂੰ
ਮੈਂ ਜੇ ਅੱਜ ਅਸੀਂ ਨਹੀਂ ਸਮਝੇ ਗਿਆਨੀ ਜੀ, ਸੌਰੀ ਹਰਪ੍ਰੀਤ ਜੀ, ਜੇ ਅੱਜ ਅਸੀਂ ਨਹੀਂ ਸਮਝੇ ਤਾਂ ਬਹੁਤ ਲੇਟ ਹੋ ਜਾਊਗਾ।
ਹੂੰ ਹੂੰ ਹੂੰ
ਇਹਨਾਂ ਬੰਦਿਆਂ ਨੂੰ ਇਹਨਾਂ ਦੀ ਜਗ੍ਹਾ ਦਿਖਾਉਣ ਦੀ ਲੋੜ ਹੈਗੀ ਹੈ।
ਹੂੰ
ਇਹ ਪਾਰਟੀ ਨਹੀਂ, ਪ੍ਰਾਈਵੇਟ ਲਿਮਟਿਡ ਆਪਣੇ ਤੌਰ ਤੇ ਆਪਣੇ ਆਪ ਨੂੰ ਇਹ ਸਮਝਦੇ ਆ।
ਠੀਕ ਹੈ।
ਔਰ ਜਿਹੜੇ ਚੇਅਰਮੈਨ ਲਾਏ ਆ, ਜਿਹੜਾ ਤੁਸੀਂ ਸਵਾਲ ਖੜਾ ਕੀਤਾ ਆ, ਉਹ ਇਸ ਕਰਕੇ ਨਹੀਂ ਹੈ।
ਹੂੰ ਜੀ।
ਮੈਂ ਇੱਕ ਲਾਸਟ ਗੱਲ ਜ਼ਰੂਰੀ ਕਹਿਣੀ ਚਾਹੁੰਦਾ, ਆ ਹੋਰ 1-2 ਮਹੀਨਿਆਂ 'ਚ ਇਹਨਾਂ ਨੇ ਪ੍ਰੋਗਰਾਮ ਬੰਦ ਕਰ ਦੇਣੇ ਆ ਜਿਹੜੇ ਹੁਣ ਕਰ ਰਿਹਾ ਨਾ, ਨਸ਼ਾ ਦਾ ਖਤਮ, ਜਿਹੜੀ ਸਿੱਖਿਆ ਕ੍ਰਾਂਤੀ, ਨਸ਼ੇ ਯੁੱਧ ਨਸ਼ਾ ਵਿਰੁੱਧ, ਇਹ ਸਾਰਾ ਕੁਝ ਇਹਨਾਂ ਨੇ ਵਾਈਂਡ ਅਪ ਕਰ ਦੇਣਾ 1-2 ਮਹੀਨਿਆਂ 'ਚ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਉਦੋਂ ਯੁੱਧ ਜਿਹੜਾ ਨਸ਼ੇ ਆ ਉਹ ਖਤਮ ਹੋ ਜਾਣੇ ਆ, ਕਿਉਂਕਿ ਨਸ਼ਿਆਂ ਤੋਂ ਪੈਸਾ ਬਣਾਉਣਾ ਸ਼ੁਰੂ ਕਰ ਦੇਣਾ, ਕਿਉਂਕਿ ਪੁਲਿਸ ਵਾਲਿਆਂ ਨੂੰ ਉਹਨਾਂ ਨੇ ਦੰਡਿਤ ਕਰਨਾ ਜਿਹਨੇ ਵੀ ਫੜਿਆ ਕਿ ਤੁਹਾਡੇ ਨਸ਼ਾ ਏਰੀਏ 'ਚੋਂ ਲੱਭਾ ਕਿਵੇਂ।
ਹੂੰ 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 ਹੂੰ
ਇਸ ਕਰਕੇ ਇਹਨਾਂ ਨੇ ਪੁਲਿਸ ਨੇ ਫੜਨੇ ਨਹੀਂ, ਮੋਟਾ ਪੈਸਾ ਆਉਣਾ ਸ਼ੁਰੂ ਹੋ ਜਾਣਾ, ਇੰਡਸਟਰੀ ਵੱਲੋਂ ਪੈਸਾ ਸ਼ੁਰੂ ਹੋਣਾ, ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਪੈਸਾ ਆਉਣਾ ਸ਼ੁਰੂ ਹੋ ਜਾਣਾ।
ਠੀਕ ਹੈ। ਹੂੰ
ਤੇ ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅੱਜ ਇੱਕ ਇੰਟਰਵਿਊ ਦਿੱਤੀ ਹੈ ਲੁਧਿਆਣਾ ਤੋਂ ਲਾਈਵ, ਤੁਸੀਂ ਵੀ ਦੇਖੀ ਹੋਣੀ ਆ, ਕਿ 24,000 ਏਕੜ ਸਿਰਫ ਲੁਧਿਆਣੇ ਦੇ ਦੁਆਲੇ ਜਿਹੜੀ ਹੈ ਲੈਂਡ ਐਕੁਜੀਸ਼ਨ ਦੇ ਨੋਟਿਸ ਜਾਰੀ ਹੋਣ ਵਾਲੇ ਆ, ਕਈ ਲੱਖ ਏਕੜ ਹੋ ਜਾਣੇ ਸਾਰੇ Punjab ਦੇ ਸਾਰੇ ਪਾਸੇ ਪੈਸਾ ਲੁੱਟਣ ਲਈ।
ਹੂੰ ਜੀ ਜੀ ਹੂੰ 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 ਹੂੰ
ਕਰਨਾ ਨਹੀਂ ਕੁਝ ਵੀ। CLU backdate ਦੇ ਵਿੱਚ ਧਾਂਦਲੀ, ਸ਼ਰੇਆਮ ਧਾਂਦਲੀ।
ਹੂੰ
ਆਉਣ ਵਾਲੇ 2 ਮਹੀਨਿਆਂ ਤੋਂ ਬਾਅਦ ਵੱਡੇ ਪੱਧਰ ਤੇ ਹਜ਼ਾਰਾਂ ਕਰੋੜਾਂ ਰੁਪਈਆ Punjab ਤੋਂ ਲੁੱਟਣ ਦੀ ਤਿਆਰੀ ਹੋ ਗਈ ਹੈ।
ਹੂੰ
ਉਸ ਪਾਸੇ ਨੂੰ ਇਹ ਸਾਰੀਆਂ ਜਿਹੜੀਆਂ ਚੇਅਰਮੈਨੀਆਂ ਦਿੱਤੀਆਂ ਉਸੇ ਲਾਈਟ ਦੇ ਵਿੱਚ ਇਹਨੂੰ ਦੇਖਣਾ ਚਾਹੀਦਾ।
ਚਲੋ ਠੀਕ ਹੈ, ਇਹ ਇਸੇ ਕਰਕੇ ਦਿੱਤੀਆਂ ਜਾ ਰਹੀਆਂ ਨੇ। ਠੀਕ ਹੈ, ਮੈਂ ਅੱਜ ਨਾਲ ਤੁਹਾਡੇ ਕੋਲ ਮਾਣਕ ਗੋਇਲ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ। ਗੋਇਲ ਸਾਹਿਬ ਨੂੰ ਵੀ ਸ਼ਾਇਦ ਯਾਦ ਹੋਵੇ, ਪ੍ਰੋਫੈਸਰ ਸਾਹਿਬ ਨੂੰ ਵੀ ਯਾਦ ਹੋਵੇਗਾ, ਇਸੇ ਮੰਚ ਤੇ ਬੈਠ ਕੇ aam aadmi party ਦੇ ਕਈ ਬੁਲਾਰੇ ਨੇ ਜਿਹੜੇ ਉਹ ਇਸ ਗੱਲ ਨੂੰ ਬੋਲਦੇ ਹੁੰਦੇ ਸੀਗੇ ਕਿ Punjab ਦੇ ਹੱਕ ਹਕੂਕ Punjab ਦੇ ਕੋਲ ਰਹਿਣੇ ਚਾਹੀਦੇ ਨੇ। ਹੁਣ ਉਹਨਾਂ ਬੁਲਾਰਿਆਂ ਦੇ ਵਿੱਚੋਂ ਜਿਹਨੂੰ ਜਿਹਨੂੰ ਤੱਕ ਕਿਤੇ ਐਡਜਸਟ ਕਰਤਾ, ਕੋਈ ਚੇਅਰਮੈਨ ਲਾਤਾ, ਕੋਈ ਮੈਂਬਰ ਲਾਤਾ, ਉਹ ਤਾਂ ਹੋ ਗਏ ਹੁਣ ਚੁੱਪ। ਭਾਵੇਂ ਜਿੰਨਾ ਮਰਜ਼ੀ ਤੁਸੀਂ ਬਾਹਰ ਦੇ ਬੰਦੇ ਲਾਓ, ਭਾਵੇਂ ਅੰਦਰ ਦੇ ਲਾਓ, ਉਹ ਤਾਂ ਹੈ ਚੁੱਪ। ਜਿਨ੍ਹਾਂ ਨੂੰ ਚੇਅਰਮੈਨੀਆਂ ਨਹੀਂ ਮਿਲੀਆਂ, ਜਿਨ੍ਹਾਂ ਨੂੰ ਕਿਸੇ ਪਾਸੇ ਸੈੱਟ ਨਹੀਂ ਕੀਤਾ, ਜਿਨ੍ਹਾਂ ਨੂੰ ਕੋਈ ਮੈਂਬਰ ਨਹੀਂ ਬਣਾਇਆ, ਉਹ ਹੁਣ ਦਬੇ ਸੁਰਾਂ ਦੇ ਵਿੱਚ ਬੋਲਣਾ ਸ਼ੁਰੂ ਹੋ ਗਏ ਨੇ ਸੋਸ਼ਲ ਮੀਡੀਆ ਤੇ ਵੀ। ਮੈਂ ਨਾਮ ਨਹੀਂ ਲੈਂਦਾ, ਇਸ ਮੰਚ ਤੇ ਮੋਹਾਲੀ ਤੋਂ ਉਹ ਸੱਜਣ ਨੇ ਬੁਲਾਰਾ ਸਾਹਿਬ, ਜਿਹੜੇ ਅਕਸਰ ਵੱਡੇ ਵੱਡੇ ਦਾਅਵੇ ਤੇ ਤਕਰੀਰਾਂ ਕਰਦੇ ਰਹੇ ਸੀਗੇ, ਅੱਜ ਉਹਨਾਂ ਨੂੰ ਵੀ ਲਿਖਣ ਲਈ ਮਜਬੂਰ ਹੋਣਾ ਪੈ ਰਿਹਾ ਕਿ ਦੋਵੇਂ ਹੱਥਾਂ ਦੇ ਨਾਲ Punjab ਨੂੰ ਲੁੱਟਿਆ ਜਾ ਰਿਹਾ, ਦੋਵੇਂ ਹੱਥਾਂ ਦੇ ਨਾਲ Punjab ਦੇ ਨਾਲ ਧਰੋਹ ਕਮਾਇਆ ਜਾ ਰਿਹਾ ਔਰ Punjab ਤੋਂ ਬਾਹਰ ਲਿਆਂਦੇ ਹੋਏ ਲੋਕ ਨੇ ਜਿਹੜੇ ਇੱਥੇ ਚੇਅਰਮੈਨ ਲਗਾਏ ਜਾ ਰਹੇ ਨੇ। ਮਾਣਕ ਗੋਇਲ ਸਾਹਿਬ, ਸਵਾਲ ਇਹ ਖੜਾ ਹੁੰਦਾ ਹੈ ਕਿ ਜੋ ਮੈਂ ਪ੍ਰੋਫੈਸਰ ਸਾਹਿਬ ਨੂੰ ਵੀ ਗੱਲ ਕੀਤੀ ਹੈ ਕਿ ਐਡਜਸਟ ਕਰਨਾ ਆਪਣੇ ਪਾਰਟੀ ਦੇ ਵਰਕਰਾਂ ਨੂੰ, ਪਾਰਟੀ ਦੇ ਜਿਹੜੀ ਲੀਡਰਸ਼ਿਪ ਆ, ਪਾਰਟੀ ਦੇ ਬੁਲਾਰੇ ਆ, ਪਾਰਟੀ ਦਾ ਸਕੱਤਰ, ਕੋਈ ਜਨਰਲ ਸਕੱਤਰ, ਉਹਨਾਂ ਨੂੰ ਐਡਜਸਟ ਕਰਨਾ ਹੀ ਪੈਂਦਾ ਪਾਰਟੀਆਂ ਨੂੰ। ਪਰ ਕੀ ਇਹ ਜਾਇਜ਼ ਹੈ ਕਿ ਇੱਕ ਸੂਬੇ ਨਾਲ ਧਰੋਹ ਕਮਾ ਕੇ ਦੂਜੇ ਸੂਬੇ ਦੇ ਬੰਦਿਆਂ ਨੂੰ ਤੁਸੀਂ ਐਡਜਸਟ ਕਰੋ?
ਹਰਪ੍ਰੀਤ ਜੀ, ਦੇਖੋ, ਇਹ ਗੱਲ ਜਿਹੜੀ ਹੈਗੀ ਹੈ ਨਾ, ਇਹ ਸਿਰਫ ਦੋ ਤੱਕ ਸੀਮਤ ਨਹੀਂ। ਇਹਨਾਂ ਨੇ Delhi ਓਂ ਹੋ ਗਏ ਆ ਵਿਹਲੇ, Delhi ਤੋਂ ਇਹਨਾਂ ਨੂੰ ਨਕਾਰ ਦਿੱਤਾ ਬਿਲਕੁਲ। ਜਦੋਂ ਉੱਥੇ ਵਿਹਲੇ ਹੋਏ ਤਾਂ ਇਹਨਾਂ ਨੇ ਆਪਣੇ ਜਿਹੜੇ ਵਰਕਰ ਸੀ, ਜਿਹੜੇ ਇਹਨਾਂ ਦੀ ਟੀਮ ਦੇ ਬੰਦੇ ਸੀ ਜਾਂ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਫਾਇਦਾ ਪਹੁੰਚਾਉਣਾ ਸੀਗਾ, ਉਹ ਸਾਰੇ ਵਿਹਲੇ ਹੋ ਕੇ ਹੁਣ Punjab ਆ ਗਏ ਆ।
ਹੂੰ
ਇਹ ਸਿਰਫ ਇੱਕ ਜਿਹੜੀ ਹੈਗੀ ਆ ReenaGupta ਜਾਂ ਇੱਕ ਜਿਹੜੀ ਯੂਪੀ ਵਾਲੇ ਬੰਦੇ ਦੀ ਗੱਲ ਨਹੀਂ ਹੈ।
ਜੀ
ਤੁਸੀਂ ਦੇਖੋ ਕਿ ਪਹਿਲਾਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਰੇਰਾ ਦਾ ਚੇਅਰਮੈਨ ਲਾਇਆ ਗਿਆ ਸਤਿਆਗੋਪਾਲ, ਜਿਹੜੇ ਕਿ Delhi ਤੋਂ ਕੇਜਰੀਵਾਲ ਦੇ ਦੋਸਤ ਨੇ।
ਹਾਂ
ਫਿਰ ਉਸੇ ਰੇਰਾ ਦੇ ਮੈਂਬਰ ਲਗਾਏ ਗਏ ਰਕੇਸ਼ ਗੋਇਲ, ਜਿਹੜੇ IRS ਸੀਗੇ ਅਰਵਿੰਦ ਕੇਜਰੀਵਾਲ ਨਾਲ।
ਹੂੰ
ਫਿਰ ਤੁਸੀਂ ਦੇਖੋ Punjab ਸਕੂਲ ਐਜੂਕੇਸ਼ਨ ਬੋਰਡ, ਸਾਡੀ ਸੰਸਥਾ ਜਿੱਥੇ ਜਿਹੜਾ ਸਕੂਲ ਦਾ ਸਾਰਾ ਸਿਸਟਮ ਚੱਲਦਾ ਹੈ, ਇੱਕ ਲੇਡੀ ਜਿਹੜੀ ਕਿ Delhi ਦੀ ਰਹਿਣ ਵਾਲੀ ਹੈ, ਸਤਬੀਰ ਬੇਦੀ, ਉਹਨੂੰ ਲਿਆ ਕੇ ਉਹਦਾ ਚੇਅਰਮੈਨ ਥਾਪ ਦਿੱਤਾ। ਤੁਸੀਂ ਦੇਖੋ ਕਿ ਉਹਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਨਾ ਰੇਰਾ ਦੇ ਚੇਅਰਮੈਨ ਨੂੰ, ਨਾ Punjab ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੂੰ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਹੈਗੀ, ਤੁਸੀਂ ਦੇਖਿਆ ਹੋਣਾ Punjab ਗੁੱਡ ਗਵਰਨੈਂਸ ਫੈਲੋਸ਼ਿਪ ਇਹਨਾਂ ਨੇ ਚਲਾਈ, ਜਿਹਦੇ 'ਚ ਹਰੇਕ ਡਿਪਾਰਟਮੈਂਟ ਦੇ ਵਿੱਚ, ਚਾਹੇ ਉਹ ਤੁਸੀਂ ਐਗਰੀਕਲਚਰ ਡਿਪਾਰਟਮੈਂਟ ਲਾ ਲਓ, ਚਾਹੇ ਜਿਹੜਾ ਮਰਜ਼ੀ ਡਿਪਾਰਟਮੈਂਟ ਲਾ ਲਓ, ਉੱਥੇ ਹੁਣ ਤੱਕ ਇਹ 42 ਬੰਦੇ ਇਹੋ ਜਿਹੇ ਭਰਤੀ ਕਰ ਚੁੱਕੇ ਆ ਜਿਨ੍ਹਾਂ ਦੀ ਲੱਖਾਂ ਦੇ ਵਿੱਚ ਤਨਖਾਹ ਹੈ ਔਰ ਜਿਨ੍ਹਾਂ ਚੋਂ ਇੱਕ ਵੀ ਬੰਦਾ ਪੰਜਾਬੀ ਨਹੀਂ। ਤੁਸੀਂ ਲਿਸਟ ਦੇਖੋ ਕਿ ਸ਼ੁਭਮ ਨੰਦਰੇ, ਜੋਸਫ ਜੈਸ, ਸਦਫ ਸਿੱਦੀਕੀ, ਇਹ ਸਾਰੇ ਕੋਈ ਮਤਲਬ ਹਾਊਸਿੰਗ ਡਿਪਾਰਟਮੈਂਟ
ਆ ਮੈਨੂੰ ਲੱਗਦਾ 1.25 ਲੱਖ ਰੁਪਏ ਮਹੀਨਾ ਤਨਖਾਹ ਵੀ ਦੇ ਰਹੇ ਇਹਨਾਂ ਨੂੰ।
1.25 ਲੱਖ ਰੁਪਏ ਮਹੀਨਾ ਤਨਖਾਹ ਦੇ ਰਹੇ ਇਹਨਾਂ ਸਾਰਿਆਂ ਨੂੰ, ਇਹ 42 ਬੰਦਿਆਂ ਨੂੰ। ਔਰ ਇਹਨਾਂ ਸਾਰਿਆਂ ਨੂੰ ਇੱਕ ਉੱਪਰੋਂ ਸੁਪਰਵਿਜ਼ਨ ਵਾਸਤੇ ਬਿਠਾ ਰੱਖਿਆ ਕਿ ਇਸ ਡਿਪਾਰਟਮੈਂਟ ਦੇ ਵਿੱਚ ਤੂੰ ਸੁਪਰਵਾਈਜ਼ ਕਰੇਗਾ, ਕਿਉਂਕਿ ਜਿਹੜੇ ਜਿਹੜੇ ਇਹਨਾਂ ਨੇ ਬਣਾਏ ਹੋਏ ਹੈਗੇ, ਮੰਤਰੀ ਬਣਾਏ ਹੋਏ ਆ, ਇਹ ਉਹਨਾਂ ਦੇ ਉੱਤੇ ਲਾਏ ਹੋਏ ਆ। ਉਸ ਤੋਂ ਬਾਅਦ ਹਰ ਇੱਕ ਡੀਸੀ ਆਫਿਸ ਦੇ ਵਿੱਚ, ਹਰ ਇੱਕ ਸ਼ਹਿਰ ਦੇ ਹੈੱਡਕੁਆਟਰ ਦੇ ਉੱਤੇ, ਡੀਸੀ ਆਫਿਸ ਦੇ ਵਿੱਚ, ਐਸਐਸਪੀ ਆਫਿਸ ਦੇ ਵਿੱਚ ਇਹਨਾਂ ਨੇ ਬੰਦੇ ਲਗਾਏ ਹੋਏ ਆ। ਤੁਸੀਂ ਦੇਖੋਗੇ ਕੋਈ ਵੀ ਇਹੋ ਜਿਹਾ ਸ਼ਹਿਰ ਨਹੀਂ ਹੈਗਾ, ਲੁਧਿਆਣਾ, ਹੁਸ਼ਿਆਰਪੁਰ, ਮਲੇਰਕੋਟਲਾ, ਕਿਤੇ ਕੋਈ ਕਮਲ ਲੱਗਿਆ, ਕਿਤੇ ਅਸ਼ਮਿਤਾ ਪਰਮਾਰ ਮੋਹਾਲੀ ਐਸਬੀਐਸ ਨਗਰ, ਨਿਧੀ ਮਲਹੋਤਰਾ, ਮੈਂ ਤੁਹਾਨੂੰ ਲਿਸਟ ਦੇ ਦੂੰਗਾ। ਇਹ ਸਾਰੇ ਬੰਦੇ ਬਾਹਰੋਂ ਲਿਆ ਕੇ, Delhi ਓਂ ਲਿਆ ਕੇ ਫਿੱਟ ਕੀਤੇ ਆ, ਕਿਉਂਕਿ ਉੱਥੋਂ ਹੁਣ ਵਿਹਲੇ ਹੋ ਗਏ ਆ। ਔਰ ਹੁਣ ਨਵੀਂ ਇਹਨਾਂ ਨੇ ਇੱਕ ਐਡਵਰਟਾਈਜ਼ਮੈਂਟ ਕੱਢ ਹੈ 50 ਬੰਦਿਆਂ ਦੀ, ਜਿਹੜੀ ਕਿ ਫੇਰ ਦੁਬਾਰਾ Punjab good governance fellowship programme ਦੇ ਨਾਂ ਤੇ ਹੈ। 1,20,000 ਰੁਪਏ ਇਹਨਾਂ ਦਾ ਇੱਕ ਮਹੀਨੇ ਦਾ ਪੈਕੇਜ ਹੈ ਔਰ ਸਾਰੇ ਬੰਦੇ Delhi ਓਂ ਲਿਆ ਕੇ, ਕੋਈ ਇਹਨਾਂ ਦੇ ਕੋਈ ਕਿਸੇ ਪ੍ਰਮਾਣਿਤ ਸੰਸਥਾ ਵੱਲੋਂ ਜਿਹੜਾ ਹੈਗਾ ਟੈਸਟ ਨਹੀਂ ਲਿਆ ਜਾਂਦਾ, ਸਿਰਫ ਇੱਕ ਮੌਕੇ ਤੇ ਇੰਟਰਵਿਊ ਕਰਕੇ ਇੱਕ ਖਾਨਾ ਪੂਰਤੀ ਕਰਕੇ ਰੱਖ ਲਏ ਜਾਂਦੇ ਆ। ਔਰ 2 ਸਾਲਾਂ ਦਾ ਸਮਾਂ ਇਹਦਾ ਸਰਕਾਰ ਦੇ ਰਹਿਣ ਤੱਕ। ਹੁਣ ਇਹ ਟੀਮਾਂ ਬਣਾ ਰਹੇ ਆ ਜੀ, ਇਹ ਟੀਮਾਂ ਬਣਾ ਰਹੇ ਹੈਗੇ ਆਪਣੀਆਂ ਇਲੈਕਸ਼ਨ ਦੀਆਂ। ਔਰ ਸਾਰਾ ਤੁਸੀਂ ਦੇਖੋ Punjab ਦਾ ਕੋਈ ਇਹਦੇ ਵਿੱਚ ਕੋਈ ਵੀ ਬੰਦਾ ਨਹੀਂਗਾ। ਔਰ ਤੁਸੀਂ ਇਹ ਦੇਖੋ
ਗੋਇਲ ਸਾਹਿਬ, ਅੱਗੇ ਵਧਣ ਤੋਂ ਪਹਿਲਾਂ, ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਉਹ ਪਾਰਟੀ ਦੇ ਵਰਕਰ ਜਿਹੜੇ ਦਰੀਆਂ ਡਾਂਦੇ ਰਹੇ, ਜਿਹੜੇ ਝੰਡੇ ਲੈ ਕੇ, ਜਿਹੜੇ ਰੋਸ ਮੁਜ਼ਾਹਰੇ, ਜਿਹੜੇ ਰੈਲੀਆਂ 'ਚ ਜਾਂਦੇ ਰਹੇ, ਉਹਨਾਂ ਨਾਲ ਵੀ ਤਾਂ ਧੱਕਾ ਹੋ ਹੀ ਰਿਹਾ? ਚਲੋ Punjab ਦੇ ਨਾਲ ਤਾਂ ਧੱਕਾ ਹੈ ਹੀ ਹੈ, ਪਰ ਉਹਨਾਂ ਵਰਕਰਾਂ ਦੇ ਨਾਲ, ਉਹਨਾਂ ਲੀਡਰਾਂ ਦੇ ਨਾਲ ਵੀ ਤਾਂ ਧੱਕਾ ਹੈ ਜਿਹੜੇ ਤੁਹਾਡੇ ਨਾਲ ਖੜੇ ਰਹੇ।
ਨਹੀਂ, ਬਿਲਕੁਲ ਧੱਕਾ ਹੈ ਜੀ। ਅਸੀਂ ਤੇ ਆਪ ਕਹਿੰਦੇ ਹੈਗੇ ਕਿ ਤੁਸੀਂ ਦੇਖੋ ਕਿ ਹੁਣ Punjab ਦਾ ਕੋਈ ਜਿਹੜਾ ਐਕਸਪੀਰੀਅੰਸਡ ਇੰਜੀਨੀਅਰ ਹੋਊਗਾ, ਚਾਹੇ ਉਹ ਇਹਨਾਂ ਦੇ ਨਾਲ ਜੁੜਿਆ ਹੋਇਆ ਹੈ, ਜੇ ਉਹ PunjabPollutionControlBoard ਦਾ ਚੇਅਰਮੈਨ ਬਣੂਗਾ, ਉਹਨੂੰ Punjab ਬਾਰੇ ਤਾਂ ਕੁਝ ਪਤਾ ਹੋਊਗਾ।
ਪਤਾ ਹੋਊਗਾ
ਕੀ ਉਹਦੇ ਕਿੱਥੇ ਕਿੱਥੇ ਪੋਲਿਊਸ਼ਨ ਦੀ ਪ੍ਰੋਬਲਮ ਹੈ, ਕੀ Punjab ਦੀ ਜਿਹੜੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹੱਲ ਕਰਨਾ ਹੈ। ਹੁਣ 2 ਸਾਲਾਂ ਦੇ ਵਿੱਚ ਮੈਡਮ ਜਿਹੜੇ ਹੈਗੇ ਇਹ, ਇਹਨਾਂ ਨੂੰ ਕੀ ਪਤਾ ਲੱਗ ਜਾਣਾ। ਔਰ ਵੱਡੀ ਗੱਲ ਇਹ ਹੈ ਕਿ ਪੋਲਿਊਸ਼ਨ ਦੀ Punjab ਦੇ ਵਿੱਚ ਕਿੱਡੀ ਵੱਡੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਜਿੱਦਾਂ ਬੁੱਢੇ ਨਾਲੇ ਦਾ, ਹੋਰ ਕਿੱਡੇ ਇਸ਼ੂਜ਼ ਚੱਲ ਰਹੇ ਆ Punjab ਦੇ ਵਿੱਚ, ਜਿਹੜਾ ਪਾਣੀ ਗੰਦਲਾ ਹੋਈ ਜਾਂਦਾ ਹੈ। ਇਹ ਮੈਡਮ ਨੂੰ ਤੇ ਤੁਸੀਂ ਦੇਖੋ ਕਿ ਪੰਜਾਬੀ ਦਾ ਅੱਖਰ ਨਹੀਂ ਪੜ੍ਹਨਾ ਆਉਂਦਾ, ਜਦੋਂ ਕਿ ਸਾਡੀ ਦਫ਼ਤਰੀ ਭਾਸ਼ਾ ਪੰਜਾਬੀ ਹੈ, ਸਾਰੀ ਜਿਹੜੀ ਕਮਿਊਨੀਕੇਸ਼ਨ ਸਾਰੀ ਪੰਜਾਬੀ ਦੇ ਵਿੱਚ ਹੁੰਦੀ ਹੈ, ਸਾਰਾ ਕੁਝ ਪੰਜਾਬੀ ਦੇ ਵਿੱਚ ਹੈ। ਸਿਰਫ ਇੱਕ ਬਾਹਰੋਂ ਲਿਆ ਕੇ ਬੰਦੇ ਬਿਠਾ ਦਿੱਤੇ ਆਪਦੇ ਕਿ ਉੱਥੇ ਜਾ ਕੇ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਹੁਣ ਇੰਡਸਟਰੀ ਤੋਂ ਸਾਰਾ ਪੈਸਾ ਇਕੱਠਾ ਕਰਨਾ ਅੱਗੇ ਇਲੈਕਸ਼ਨ ਵਾਸਤੇ।
ਔਰ ਅੱਗੇ ਜਿਹੜਾ ਤੁਸੀਂ ਦੇਖੋ ਕਿ ਜਿਹੜਾ ਦੂਸਰਾ ਬੰਦਾ ਲਗਾਇਆ ਹੈਗਾ ਉਹ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਬੋਰਡ ਹੈਗਾ Punjab Large Industry Development Board, ਇੱਥੋਂ ਵੀ ਇੰਡਸਟਰੀ ਦਾ ਸਾਰਾ ਪੈਸਾ ਇਕੱਠਾ ਕਰਨਾ ਹੈ।
ਜੀ,
ਔਰ ਬਹੁਤ ਸਾਰੇ ਲੋਕ ਇਹੋ ਜਿਹੇ ਇਹ ਗੱਲਾਂ ਕਰਨ ਲੱਗੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਿਛਲੀ ਵਾਰ ਬਾਈ ਇਲੈਕਸ਼ਨ ਵੇਲੇ ਇੰਡਸਟਰੀ ਵਾਲਿਆਂ ਨੂੰ ਦੁਖੀ ਕੀਤਾ ਸੀ, Delhi ਇਲੈਕਸ਼ਨ ਵੇਲੇ ਇੰਡਸਟਰੀ ਵਾਲਿਆਂ ਨੂੰ ਦੁਖੀ ਕੀਤਾ ਸੀ, ਉਸੇ ਤਰੀਕੇ ਹੁਣ Punjab ਦੀ ਸ਼ਾਮਤ ਆਉਣ ਵਾਲੇ 6 ਮਹੀਨੇ ਚ ਆਉਣ ਵਾਲੀ ਹੈ। ਇਸ ਕਰਕੇ ਜਿਹੜੇ ਇਹ ਅਹਿਲਕਾਰ ਉੱਥੋਂ Delhi ਓਂ ਲਿਆ ਕੇ ਵਾਇਸਰਾਏ ਜਿਹੜੇ ਲਾਏ ਜਾ ਰਹੇ ਆ, ਉਹ ਲਾਏ ਜਾ ਰਹੇ ਆ। Punjab ਦੇ ਮੈਂ ਕਹਿੰਦਾ ਵਲੰਟੀਅਰਾਂ ਨੂੰ ਇਹ ਇਹਨਾਂ ਘੱਟੋ ਘੱਟ ਹੁਣ ਤੇ ਬੋਲਣਾ ਚਾਹੀਦਾ, ਜਿਹੜੇ Punjab ਦੇ ਇਹਨਾਂ ਦੇ ਲੀਡਰ ਹੈਗੇ ਆ, ਜਿਹੜੇ ਵਲੰਟੀਅਰ ਹੈਗੇ ਆ, ਕਿਉਂਕਿ ਉਹਨਾਂ ਨੂੰ ਤੇ ਹਜੇ ਤੱਕ ਕੁਝ ਮਿਲਿਆ ਨਹੀਂਗਾ, ਇਹ ਸਾਰਾ ਬਾਹਰੋਂ ਲਿਆ ਕੇ ਲਾਇਆ ਜਾ ਰਿਹਾ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਨੂੰ ਬਿਲਕੁਲ ਪਾਸੇ ਕਰ ਦਿੱਤਾ ਗਿਆ ਹੈਗਾ। ਅਰਵਿੰਦ ਕੇਜਰੀਵਾਲ ਜੀ ਜਿਹੜੇ ਹੈਗੇ, ਮਨੀਸ਼ ਸਿਸੋਦੀਆ ਜੀ, ਇਹਨਾਂ ਦੇ ਜਿਹੜੇ ਬੰਦੇ ਹੈਗੇ Delhi ਓਂ ਆ ਕੇ ਪਰਮਾਨੈਂਟ Punjab ਦੇ ਵਿੱਚ ਕੋਠੀਆਂ ਲੈ ਕੇ ਬਹਿ ਗਏ ਆ ਔਰ ਵਲੰਟੀਅਰਾਂ ਦੀ ਅਲੱਗ ਤੋਂ ਮੀਟਿੰਗ ਲੈ ਰਹੇ ਆ। ਤੁਸੀਂ ਦੇਖੋ ਕਿ ਮੀਟਿੰਗ ਦੇ ਵਿੱਚ Delhi ਦਾ ਬੰਦਾ ਬੈਠਾ ਹੋਊਗਾ, Punjab ਦੇ ਵਲੰਟੀਅਰ। ਕਈ ਵਾਰ ਤੇ ਇਹ ਵੀ ਹੋਇਆ ਕਿ ਅੰਦਰਲੀ ਤੁਸੀਂ ਫੋਟੋ ਹਜੇ ਬਾਹਰ ਨਹੀਂ ਆਉਂਦੀਆਂ, ਕਈ ਵਾਰ ਤੇ ਇਹ ਵੀ ਹੋਇਆ ਕਿ ਮਨੀਸ਼ ਸਿਸੋਦੀਆ ਜਿਹੜੇ ਹੈਗੇ ਸਾਡੇ ਸਾਰੇ ਟੌਪ ਆਈਏਐਸ ਆਫੀਸਰ ਦੀ ਮੀਟਿੰਗ ਲੈਂਦੇ ਆ ਔਰ ਸਾਈਡ ਤੇ ਇੱਕ ਪਾਸੇ ਸਾਡੇ ਮੰਤਰੀ ਬੈਠੇ ਹੁੰਦੇ ਆ। ਮਤਲਬ ਭਗਵੰਤ ਮਾਨ ਜੀ ਦੀ ਕੁਰਸੀ ਤੇ ਵੀ ਉਹ ਬੈਠਣ ਲੱਗ ਗਏ ਆ। ਇਸ ਤੋਂ ਮਾੜਾ ਕੀ ਹੋਊਗਾ, ਮੈਨੂੰ ਇਹ ਨਹੀਂ ਸਮਝ ਆਉਂਦੀ।
ਅੱਛਾ, ਤੁਹਾਨੂੰ ਇਹ ਲੱਗਦਾ ਮਾਣਕ ਗੋਇਲ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਦੇ ਉੱਤੇ ਵੀ ਪ੍ਰੈਸ਼ਰ ਹੈ, ਮੁੱਖ ਮੰਤਰੀ ਸਾਹਿਬ ਤੇ ਵੀ, ਕਿਉਂਕਿ ਮੁੱਖ ਮੰਤਰੀ ਤਾਂ ਲਗਾਤਾਰ Punjab ਦੇ ਹੱਕਾਂ ਦੀ ਗੱਲ ਕਰਦੇ ਨੇ ਨਾ, ਵੀ ਉਹ ਤਾਂ ਕਹਿੰਦੇ ਇੱਕ ਬੂੰਦ ਪਾਣੀ ਨਹੀਂ ਦੇਣਾ, ਇੱਕ ਬੂੰਦ ਪਾਣੀ ਤਾਂ ਤੁਸੀਂ ਦੇਣਾ ਨਹੀਂ, ਬੋਰਡ ਦੀਆਂ ਚੇਅਰਮੈਨੀਆਂ ਕਿਵੇਂ ਕੋਈ ਲੈ ਜੇ ਬਾਹਰਲਾ?
ਨਹੀਂ ਦੇਖੋ ਜੀ, ਉਹ ਤਾਂ ਸਾਰਾ ਡਰਾਮਾ ਹੈ, ਇੱਕ ਬੂੰਦ ਪਾਣੀ ਨਹੀਂ ਦੇਣਾ। 3 ਸਾਲਾਂ ਦੇ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਜਦੋਂ ਹੁਣ ਅਗਲਿਆਂ ਨੇ ਪਾਣੀ ਲੈ ਲਿਆ ਹੈ, ਜਦੋਂ ਸੁਪਰੀਮ ਕੋਰਟ ਤੁਸੀਂ ਗਏ ਨਹੀਂ, ਤੁਸੀਂ ਲੜਾਈ ਲੜੀ ਨਹੀਂ ਗਈ, ਉਹਨਾਂ ਨੇ ਆਪਣਾ ਮੈਂਬਰ ਵੀ ਲਗਾ ਦਿੱਤਾ ਹੈ ਤੇ ਆਪਣਾ ਚੇਅਰਮੈਨ ਵੀ Punjab ਦਾ ਨਹੀਂ ਹੈਗਾ, ਤੇ ਉਹ ਲੜਾਈ ਦੇ ਵਿੱਚ ਡਰਾਮਾ ਕੀਤਾ ਜਾ ਰਿਹਾ। ਉਹ ਤੁਸੀਂ ਉਧਰ Punjab ਦੇ ਹੱਕਾਂ ਦੀ ਗੱਲ ਕਰਦੇ ਹੋ, ਇੱਧਰ ਤੁਸੀਂ Punjab ਦੇ ਹੱਕ ਲੁਟਾਈ ਜਾਂਦੇ ਹੋ। ਉਹਨਾਂ ਤੋਂ ਪੁੱਛੋ ਵੀ ਜਿਹੜੇ 42 ਬੰਦੇ ਲਾਏ ਆ, 50 ਹੋਰ ਲਾਏ ਆ, ਉਹਨਾਂ ਚੋਂ ਕਿੰਨੇ ਬੰਦੇ Punjab ਦੇ ਆ? ਜਿਹੜੇ ਤੁਸੀਂ ਚੇਅਰਮੈਨ ਰੇਰਾ ਦਾ ਲਾਇਆ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਲਾਇਆ, ਮੈਂਬਰ ਲਾਇਆ ਰੇਰਾ ਦਾ, ਹੁਣ ਇਹ PunjabPollutionControlBoard ਦੀ ਚੇਅਰਮੈਨ ਲਗਾ ਦਿੱਤੀ ਹੈ, ਲਾਰਜ ਇੰਡਸਟਰੀ ਦਾ ਜਿਹੜਾ ਚੇਅਰਮੈਨ ਲਗਾ ਦਿੱਤਾ ਹੈ, ਇਹਨਾਂ ਦੇ ਵਿੱਚੋਂ ਕਿਹੜੇ Punjab ਦੇ, ਕੀ ਇਹਨਾਂ ਦੇ Punjab ਦਾ ਹੱਕ ਨਹੀਂ ਹੈਗਾ? ਦੇਖੋ ਗੱਲ ਇਹ ਹੈ ਕਿ ਇਹ ਕਰਨਗੇ ਕੀ ਉੱਥੇ? ਇਹ ਸਿਰਫ ਇੱਕ ਉੱਥੇ ਡੰਮੀ ਬਿਠਾਏ ਗਏ ਆ ਔਰ ਇਹਨਾਂ ਦੇ ਨਾਂ ਤੇ ਜਿਹੜੇ ਹੈਗਾ ਚੁੱਪ ਚਪੀਤੇ ਜਿਹੜਾ ਹੈਗਾ ਅੱਗੇ ਸਮਾਨ ਇਕੱਠਾ ਕਰਨਾ ਇਹਨਾਂ ਨੇ ਵੋਟਾਂ ਵਾਸਤੇ, ਇਹੀ ਕਰਨਾ।
ਠੀਕ ਹੈ ਪ੍ਰੋਫੈਸਰ ਸਾਹਿਬ। ਪ੍ਰੋਫੈਸਰ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿ ਜਿਵੇਂ ਤੁਸੀਂ ਵੀ ਕਿਹਾ ਔਰ ਸਾਰਿਆਂ ਨੇ ਕਿਹਾ ਕਿ ਐਡਜਸਟ ਜਿਹੜੇ ਨੇ ਉਹ ਬੰਦੇ ਕਰਨੇ ਪੈਂਦੇ ਨੇ, ਪਰ ਕੀ ਤੁਹਾਨੂੰ ਲੱਗਦਾ ਹੈ ਕਿ Delhi ਇਲੈਕਸ਼ਨ ਹਾਰਨ ਦਾ ਖਮਿਆਜ਼ਾ Punjab ਨੂੰ ਭੁਗਤਣਾ ਪੈ ਰਿਹਾ? ਕਿ ਜੇ Delhi ਦੇ ਵਿੱਚ ਇਲੈਕਸ਼ਨ ਹੋਈ ਹੁੰਦੀ, ਜਿੱਤੇ ਹੁੰਦੇ, ਤਾਂ ਫਿਰ ਸਾਰੇ ਐਡਜਸਟ ਉੱਥੇ ਹੋ ਜਾਂਦੇ। ਉੱਥੇ ਹਾਰਨ ਤੋਂ ਬਾਅਦ ਹੁਣ ਐਡਜਸਟਮੈਂਟ ਤਾਂ ਕਿਤੇ ਨਾ ਕਿਤੇ ਕਰਨੀ ਪੈਣੀ ਔਰ Punjab ਇੱਕ ਵਧੀਆ ਥਾਂ ਨਜ਼ਰ ਆ ਰਹੀ ਹੈ ਐਡਜਸਟਮੈਂਟ ਦੇ ਲਈ।
ਨਹੀਂ, ਇਕੱਲੀ ਐਡਜਸਟਮੈਂਟ ਨਹੀਂ, ਇਹਨੂੰ ਇਸ ਤਰ੍ਹਾਂ ਨਾ ਸੋਚੋ ਕਿ ਇਹ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਹੈ ਜਿਹਦੇ ਜਸ਼ਨ ਹੀ ਮਨਾ ਰਹੇ ਸੀ ਤੇ ਉਹਦੀ ਹਵਾ ਨਿਕਲ ਗਈ। ਹੁਣ ਇਹ ਸਵਾਲ ਇਹ ਪੈਦਾ ਹੋ ਗਿਆ ਆ ਕਿ ਇਹ ਪਾਰਟੀ ਬਚੂਗੀ ਵੀ ਕਿ ਨਹੀਂ ਬਚੂਗੀ। ਜੇ Punjab ਚੋਂ ਹੁੰਜੀ ਜਾਂਦੀ ਹੈ, ਜਿਵੇਂ Delhi ਚੋਂ ਹੁੰਜੀ ਗਈ ਹੈ, ਇਹ ਪਾਰਟੀ ਨੇ ਬਚਣਾ ਨਹੀਂ ਹੈ। ਇਹ ਪਾਰਟੀਆਂ ਇੰਜ ਨਹੀਂ ਚੱਲਦੀਆਂ ਹੁੰਦੀਆਂ। ਪਾਰਟੀਆਂ ਤੁਸੀਂ ਕਿੰਨਿਆਂ ਕੁ ਲੋਕਾਂ ਦਾ ਕਿੰਨਾ ਕੁ ਬੇਵਕੂਫ ਬਣਾਈ ਜਾਓਗੇ?
ਇਹ ਇੱਕ ਜਿਹੜਾ ਵਲੰਟੀਅਰ ਦੀ ਟਰਮੀਨੋਲੋਜੀ, ਤੁਸੀਂ ਕਿਸੇ ਪਾਰਟੀ ਦੇ ਉੱਤੇ ਵਲੰਟੀਅਰ ਦਾ ਨਾਂ ਸੁਣਿਆ ਕਿਸੇ ਪਾਰਟੀ ਦਾ ਜਿਹੜਾ ਵਰਕਰ ਹੋਵੇ?
ਹਾਂ। ਹੂੰ
ਵਲੰਟੀਅਰ ਦਾ ਮਤਲਬ ਕਿ ਤੁਸੀਂ ਸੇਵਾ ਕਰੋ, ਮੈਂ ਇੱਥੇ ਇੱਕ ਵੱਡਾ ਠੱਗ ਆ ਗਿਆ ਤੇ ਮੇਰੀ ਪੂਜਾ ਕਰੋ ਤੇ ਤੁਸੀਂ ਵਲੰਟੀਅਰ ਬਣੇ ਰਹੋ ਤੇ ਮੈਂ ਤੁਹਾਨੂੰ ਜਿਹਨੂੰ ਚੰਗਾ ਮੈਨੂੰ ਜਿਹੜਾ ਲੱਗੂਗਾ ਉਹਨੂੰ ਆਸ਼ੀਰਵਾਦ ਦੇ ਦੂੰਗਾ, ਬਾਕੀ ਤੇ ਜਾ ਕੇ ਆਪਣੀਆਂ ਤੱਪੜ ਵਿਛਾਉਂਦੇ ਰਹੋ।
ਹੂੰ
ਇਹ ਤੁਸੀਂ ਵੀ ਜਿਹੜਾ ਪੁਆਇੰਟ ਆਊਟ ਕੀਤਾ, ਅਸੀਂ ਤੇ ਵਿੱਚ ਇੱਕ ਸਾਲ ਰਹਿ ਕੇ ਇਹਨਾਂ ਦੇ ਦੇਖਿਆ, ਇਹ ਤੇ ਲੋਕਾਂ ਨੂੰ, ਵਰਕਰਾਂ ਨੂੰ, ਇਹ ਜੋਗਿੰਦਰ ਯਾਦਵ ਨੇ ਇੱਕ ਬਹੁਤ ਦੇਰ ਪਹਿਲਾਂ ਇਹਨਾਂ ਨੂੰ ਗੱਲ ਕਹੀ ਸੀ, ਕਹਿੰਦੇ ਜਿੰਨੇ ਤੁਸੀਂ ਕੰਮ ਕਰ ਰਹੇ ਆ ਨਾ, ਇਹਨਾਂ ਨੇ ਤੁਹਾਨੂੰ ਖੱਚਰਾਂ ਵਾਂਗੂ ਯੂਜ਼ ਕਰਨਾ, ਬਾਅਦ ਵਿੱਚ ਛੱਡ ਦੇਣਾ ਤੇ ਬੰਦਾ ਕੋਈ ਹੋਰ ਹੀ ਲਿਆ ਕੇ ਬਾਹਰੋਂ ਲਾ ਦੇਣਗੇ।
ਹੂੰ ਜੀ।
ਉਹ ਅੱਜ ਤੱਕ ਉਹ ਗੱਲ ਸੱਚ ਆ ਪਿਛਲੇ 10-11 ਸਾਲਾਂ ਦੀ ਜਦੋਂ ਦੀ ਇਹ ਪਾਰਟੀ ਕੰਮ ਕਰ ਰਹੀ ਹੈ।
ਹੂੰ
ਸਾਡੇ ਬੰਦੇ ਬਾਰ-ਬਾਰ ਇਹੋ ਜਿਹੇ ਭੋਲੇ ਆ ਕਿ ਇਹਨਾਂ ਦੇ ਚੱਕਰ ਵੀ ਉਹ ਆ ਜਾਂਦੇ ਆ, ਲਓ ਜੀ ਮੈਂ ਤੇ ਕੰਮ ਕਰਨਾ, ਮੈਨੂੰ ਆ ਫਲਾਨਾ ਪ੍ਰਧਾਨ ਬਣਾਤਾ, ਮੈਨੂੰ ਆ ਫਲਾਨਾ ਇੱਥੇ ਕਨਵੀਨਰ ਲਾਤਾ।
ਹੂੰ ਹੂੰ
ਉਹ ਇਹੋ ਜਿਹੀਆਂ ਗੱਲਾਂ ਕਰ ਕਰਾ ਕੇ ਪ੍ਰਧਾਨ ਜੀ ਦੀ ਪੂਛ ਜਿਹੜੀ ਲੱਗ ਜਾਂਦੀ ਆ, ਉਹ ਚੱਕ ਕੇ ਪਰਾਂ ਮਾਰਦੇ।
ਹੂੰ ਹੂੰ ਹੂੰ
ਜਦੋਂ ਅਸਲੀ ਜਦੋਂ ਕੋਈ ਅਹੁਦਾ ਦੇਣਾ ਤੇ ਇਸ ਤਰ੍ਹਾਂ ਹੀ ਦਿੰਦੇ ਜਿਵੇਂ ਹੁਣ ਦਿੱਤੇ ਆ, ਜਾਂ ਜਦੋਂ ਜਿਸ ਤਰੀਕੇ ਨਾਲ ਜਦੋਂ ਟਿਕਟਾਂ ਦੇਣੀਆਂ, ਉਹਨਾਂ ਨੇ ਇਹ ਦੇਖਣਾ ਕਿ ਉਹਨਾਂ ਦਾ ਚਹੇਤਾ ਪੁੱਤ, ਉਹਨਾਂ ਦਾ ਕੌਨਫੀਡੈਂਸ਼ੀਅਲ ਜਿਹੜਾ ਮਾਲ ਲਿਆ ਕੇ ਲਿਆਊਗਾ ਉਹ ਕੌਣ ਹੋ ਸਕਦਾ।
ਜੀ। ਹੂੰ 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 ਹੂੰ
ਉਸ ਕਿਸਮ ਦਾ ਇਹ ਸਾਰਾ ਇਹਨਾਂ ਦਾ ਕਾਰੋਬਾਰ ਹੈਗਾ।
ਹੂੰ
ਕਾਰੋਬਾਰ ਇਹਨਾਂ ਦਾ ਅਸਲ ਮਾਇਨਿਆਂ ਵਿੱਚ ਕੱਲਾ Punjab ਤੇ ਇਸ ਕਰਕੇ ਨਹੀਂ ਕਿ ਇਹ Punjab ਨੂੰ ਲੁੱਟਣਾ ਹੀ ਚਾਹੁੰਦੇ ਆ।
ਹੂੰ ਹੂੰ ਹੂੰ
Punjab ਦੀ ਲੁੱਟ ਦੇ ਨਾਲ ਜਿਹੜੀ aam aadmi party ਦੀ ਹੋਂਦ ਆ, ਐਗਜ਼ਿਸਟੈਂਸ ਆ, ਉਹ ਖਤਰੇ 'ਚ ਆ, ਉਹਨੂੰ ਬਚਾਉਣਾ ਚਾਹੁੰਦੇ ਆ। ਇਹ ਉਹ ਚੀਜ਼ ਐਟ ਸਟੇਕ ਹੈਗੀ ਆ। ਔਰ ਮੈਨੂੰ ਇਸ ਗੱਲ ਦਾ ਪੂਰਾ ਸ਼ੱਕ ਆ ਕਿ ਜੇ Punjab 'ਚ ਹਾਰ ਗਏ ਤੇ ਪਾਰਟੀ ਬਚਦੀ ਨਹੀਂ, ਕਿਸੇ ਨੇ ਇਹਨਾਂ ਦਾ ਨਾਂ ਲੈਣਾ ਵੀ ਬੰਦ ਕਰ
ਹੂੰ ਜੀ। ਹੂੰ ਪ੍ਰੋਫੈਸਰ ਸਾਹਿਬ, ਜਿਵੇਂ ਵਿਰੋਧੀ ਧਿਰਾਂ ਬੋਲ ਰਹੀਆਂ ਨੇ ਜਾਂ ਇੱਕਾ ਦੁੱਕਾ ਇਹਨਾਂ ਦੇ ਬੁਲਾਰੇ ਵੀ ਦਬੇ ਸੁਰ ਦੇ ਵਿੱਚ ਬੋਲ ਰਹੇ ਨੇ, ਜਿਹੜੇ ਚੁਣੇ ਹੋਏ ਐਮਐਲਏ ਨੇ, 92 93 94 ਐਮਐਲਏ ਨੇ, ਉਹ ਵੀ ਘੱਟੋ ਘੱਟ ਗੱਲ ਤਾਂ ਕਰਦੇ ਹੀ ਹੋਣੇ ਨੇ ਨਾ, ਸੀਐਮ ਸਾਹਿਬ ਤੱਕ ਹੀ ਗੱਲ ਪਹੁੰਚਾਉਂਦੇ ਹੋਣੇ ਕਿ ਗਰਾਊਂਡ ਤੋਂ ਭਾਈ ਇਹ ਗੱਲਾਂ ਆ ਰਹੀਆਂ, ਗਰਾਊਂਡ ਤੋਂ ਆ ਆਵਾਜ਼ਾਂ ਆ ਰਹੀਆਂ ਕਿ ਤੁਸੀਂ ਬਾਹਰ ਗੈਰ ਪੰਜਾਬੀ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦੇ ਰਹੇ ਹੋ, ਅਜਿਹੇ ਅਹੁਦੇ ਜਿਹੜੇ ਪੰਜਾਬੀਆਂ ਦੇ ਹੱਕ ਹਕੂਕ ਦੇ ਅਹੁਦੇ ਨੇ, ਉਹਨਾਂ ਦਾ ਹੱਕ ਖੋਹ ਕੇ ਤੁਸੀਂ ਆਪਣੇ ਕੋਲ ਲੈ ਰਹੇ ਹੋ। ਕੀ ਉਹਨਾਂ ਦੀ ਵੀ ਕੋਈ ਫਰਿਆਦ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੋਣੀ?
ਦਿੱਤਾ। ਜੇ ਉਹ ਆਪ ਆਪਣੀ ਹਿੰਮਤ ਦੇ ਨਾਲ ਆਏ ਹੋਣ ਤਾਂ ਇਸ ਪਾਰਟੀ 'ਚ ਨਾ ਜਾਂਦੇ।
ਹੂੰ
ਉਹ ਬਹੁਤੇ ਬੰਦੇ ਇਸ ਪਾਰਟੀ 'ਚ ਗਏ ਹੀ ਆ ਕਿ ਕਿਸੇ ਦੀ ਟਿਕਟ ਮਿਲ ਜਾਂਦੀ ਆ। ਉਹ ਬੰਦਿਆਂ ਨੂੰ ਟਿਕਟ ਮਿਲ ਗਈ, ਉਹ ਤੇ ਸੱਤ ਸ਼ੁਕਰਗੁਜ਼ਾਰ ਕਰਦੇ ਆ, ਉਹਨਾਂ ਸ਼ੁਕਰਗੁਜ਼ਾਰ ਆ।
ਹੂੰ
ਉਹਨਾਂ ਨੂੰ ਤੇ ਇਹ ਹੈ ਕਿ ਕਿਤੇ ਕੇਜਰੀਵਾਲ ਦਾ ਵਾਲ ਨਾ ਵਿੰਗਾ ਹੋ ਜੇ।
ਹੂੰ
ਕੇਜਰੀਵਾਲ ਦੇ ਤਾਂ ਸੁਪਨੇ ਲੈਂਦੇ ਆ, ਇੱਕੋ ਹੀ ਕੰਮ ਜੇ ਛੱਡਿਆ ਹੋਇਆ ਕਿ ਉਹਦੀ ਸਵੇਰੇ ਸਵੇਰੇ ਪੂਜਾ ਨਹੀਂ ਕਰਦੇ, ਘੰਟੀ ਨਹੀਂ ਵਜਾਉਂਦੇ ਇੱਕ ਅੱਗੇ ਧੂਫ ਰੱਖ ਕੇ।
ਹੂੰ
ਅਦਰਵਾਈਜ਼ ਉਹਨਾਂ ਨੂੰ ਲੱਗਦਾ ਕਿ ਜੋ ਕੁਝ ਵੀ ਉਹ ਹੈਗੇ ਉਹ ਤੇ ਕੇਜਰੀਵਾਲ ਕਰਕੇ ਆ। ਇਸ ਕਰਕੇ ਕਿਸੇ ਦੀ ਕੋਈ ਜ਼ਰੂਰਤ ਹੈਗੀ ਹੈ ਕਿ ਕੇਜਰੀਵਾਲ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਸਾਡੇ ਬਹੁਤ ਸਾਰੇ ਨੇੜੇ ਦੇ ਦੋਸਤ ਉਹ ਸਾਨੂੰ ਫੋਨ ਕਰਨਾ ਬੰਦ ਕਰ ਗਏ।
ਹੂੰ ਜੀ। ਹੂੰ
ਮੈਂ ਕਿਹਾ ਤੁਸੀਂ ਫੋਨ ਕਿਉਂ ਕਰਨਾ ਬੰਦ ਕਰਦੇ? ਕਹਿੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਸਾਡੇ ਵਰਗੇ ਬੰਦੇ ਜਿਹੜੇ ਕ੍ਰਿਟਿਕ ਹੈਗੇ ਆ, ਜਿਹੜੇ ਕ੍ਰਿਟੀਕਲੀ ਇਹਨਾਂ ਨੂੰ ਲੈਂਦੇ ਆ, ਉਹਨਾਂ ਨਾਲ ਫੋਨ ਕਰਦੇ, ਸਾਡਾ ਅਗਲੇ ਦਿਨ ਪੱਤਾ ਕੱਟਿਆ ਜਾਣਾ।
ਹੂੰ ਹੂੰ ਹੂੰ
ਇੰਨਾ ਅੰਦਰ ਟੈਰਰ, ਡਰ, ਭਾਉ, ਸ਼ੰਕਾ ਕਿ ਤੁਸੀਂ ਕਹਿੰਦੇ ਆ ਕਿ ਉਹ ਬੰਦੇ ਕਹਿੰਦੇ ਹੋਣਗੇ, ਸਵਾਲ ਹੀ ਨਹੀਂ ਪੈਦਾ, ਸਗੋਂ ਉਲਟਾ ਕਹਿੰਦੇ ਹੋਣਗੇ, ਬੱਲੇ ਜੀ ਇਹ ਤੇ ਬਹੁਤ ਚੰਗਾ, ਹੋਰ ਚਾਰ ਬੰਦੇ ਲੈ ਕੇ ਆਓ, ਸਾਨੂੰ ਤੇ Punjab ਨੂੰ ਤੁਸੀਂ ਬੜਾ ਹਰਾ ਭਰਾ ਕਰਕੇ ਜਾਓਗੇ।
ਹੂੰ ਹੂੰ ਹੂੰ
ਇਸ ਕਿਸਮ ਦੀ ਸਾਈਕੋਲੋਜੀ ਬਣੀ ਹੋਈ ਹੈ ਪਾਰਟੀ ਦੇ ਅੰਦਰ।
ਹੂੰ ਹੂੰ
ਪਾਰਟੀ ਦੇ ਅੰਦਰ ਕੋਈ ਵੀ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਸਿਰਫ ਇੱਕ ਆਦਮੀ ਦਾ ਰਾਜ ਆ, ਜਿੱਧਰ ਨੂੰ ਗੱਲ ਚੱਲਦੀ ਚਲਾਉਣੀ ਚਾਹੁੰਦਾ ਉਧਰ ਨੂੰ ਜਾਂਦੀ ਹੈ।
ਹੂੰ ਹੂੰ ਚਲੋ ਠੀਕ ਹੈ, ਬਿਲਕੁਲ, ਕਿਉਂਕਿ ਇਹਦਾ ਖਮਿਆਜ਼ਾ ਬਹੁਤੇ ਤੌਰ ਤੇ ਕਹਿ ਰਹੇ ਨੇ ਕਿ ਭੁਗਤਣਾ ਜ਼ਰੂਰ ਪਏਗਾ ਪਾਰਟੀ ਨੂੰ, ਕਿਉਂਕਿ ਜੋ ਵਾਅਦੇ, ਜੋ ਦਾਅਵੇ ਕੀਤੇ ਜਾ ਰਹੇ ਸੀ, ਉਹਨਾਂ ਦਾਅਵਿਆਂ ਤੇ ਵਾਅਦਿਆਂ ਤੋਂ ਬਿਲਕੁਲ ਹਟਦੀ ਹੋਈ ਗੱਲ ਨਜ਼ਰ ਆ ਰਹੀ ਹੈ। ਗੋਇਲ ਸਾਹਿਬ, ਫਿਰ ਲੋਕਾਂ ਦੇ ਸਾਹਮਣੇ ਇੱਕ ਤੁਹਾਨੂੰ ਵੀ ਲੱਗਦਾ ਕਿ ਡਬਲ ਸਟੈਂਡਰਡ ਨਜ਼ਰ ਆਂਦਾ ਹੋਣਾ, ਜਿੱਥੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ Punjab ਦੇ ਹੱਕ ਹਕੂਕ ਸਭ ਤੋਂ ਪਹਿਲਾਂ ਨੇ, ਭਾਵੇਂ ਆਪਾਂ ਪਾਣੀਆਂ ਦੇ ਮਸਲੇ ਦੀ ਗੱਲ ਕੀਤੀ ਹੈ, ਹੋਰ ਜਿਹੜੇ ਬਹੁਤ ਸਾਰੇ ਮਸਲੇ ਨੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ Punjab ਦੀ ਤਰਜਮਾਨੀ ਕਰਾਂਗੇ, ਪਰ ਦੂਜੇ ਪਾਸੇ ਜਦੋਂ ਆਪ ਹੀ ਤੁਸੀਂ ਅਜਿਹੀਆਂ ਚੀਜ਼ਾਂ ਕਰੋਗੇ, ਆਪ ਹੀ ਅਜਿਹੀਆਂ ਚੇਅਰਮੈਨੀਆਂ ਗੈਰ ਪੰਜਾਬੀਆਂ ਨੂੰ ਦੋਗੇ, ਤਾਂ ਪਾਰਟੀ ਦੇ ਉੱਤੇ ਜਾਂ ਪਾਰਟੀ ਦੀ ਲੀਡਰਸ਼ਿਪ ਤੇ ਵੀ ਸਵਾਲੀਆ ਨਿਸ਼ਾਨ ਖੜਾ ਹੁੰਦਾ ਕਿ ਤੁਹਾਡਾ ਡਬਲ ਸਟੈਂਡਰਡ ਕਿਉਂ ਹੈ, ਦੋਹਰਾ ਸਟੈਂਡਰਡ ਕਿਉਂ?
ਨਹੀਂ, ਦੋਹਰਾ ਸਟੈਂਡਰਡ ਤਾਂ ਦੇਖੋ ਇਹਨਾਂ ਦਾ ਹਰ ਇੱਕ ਗੱਲ 'ਚ ਹੀ ਹੈ। ਕਹਿਣੀ ਤੇ ਕਥਨੀ ਦੇ ਵਿੱਚ ਮੈਂ ਹਮੇਸ਼ਾ ਹੀ, ਚਾਹੇ ਉਹ ਭਗਵੰਤ ਮਾਨ ਜੀ ਨੇ ਚਾਹੇ ਕੇਜਰੀਵਾਲ ਜੀ ਨੇ, ਫਰਕ ਰਿਹਾ ਹੀ ਹੈ ਹਰਪ੍ਰੀਤ ਜੀ।
ਹੂੰ ਹੂੰ ਜੀ।
ਤੁਸੀਂ ਕੋਈ ਮਰਜ਼ੀ ਮਸਲਾ ਲੈ ਲਓ, ਤੁਸੀਂ ਦੇਖੋ ਕਿ ਜਦੋਂ ਤੋਂ ਵੀ ਇਹ ਪਾਰਟੀ ਦੀ ਸ਼ੁਰੂਆਤ ਹੋਈ ਹੈ Punjab ਦੇ ਵਿੱਚ, ਇਹਨਾਂ ਨੇ ਪਹਿਲੇ ਦਿਨੋਂ ਹੀ ਜਿਹੜਾ ਹੈਗਾ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ
ਸ਼ੁਰੂ 'ਚ ਇਹਨਾਂ ਨੇ ਗੈਰ ਪੰਜਾਬੀ ਲਿਆ ਕੇ, ਚਾਹੇ ਉਹ ਰਾਘਵ ਚੱਢਾ ਸੀਗੇ ਚਾਹੇ ਹੋਰ ਸੀਗੇ, ਇੰਨੇ ਬੰਦੇ ਗੈਰ ਪੰਜਾਬੀ ਲਿਆ ਕੇ ਇਹਨਾਂ ਨੇ, ਥੋੜੇ ਸੰਦੀਪ ਪਾਠਕ ਸੀਗੇ ਉੱਤੇ ਮੈਂਬਰ ਪਾਰਲੀਮੈਂਟ ਬਣਾ ਦਿੱਤੇ।
ਹੂੰ
ਜਿਹੜੀ ਸਟੇਟ ਬਾਰੇ ਕਿਸੇ ਨੂੰ ਪਤਾ ਹੀ ਨਹੀਂਗਾ, ਉਹਨਾਂ ਦੇ ਉਹ ਮੈਂਬਰ ਪਾਰਲੀਮੈਂਟ ਉੱਥੇ ਕੀ ਕਰੂਗਾ? ਤੁਸੀਂ ਦੱਸੋ ਵੀ ਸੰਦੀਪ ਪਾਠਕ ਨੇ Punjab ਦੀ ਆਵਾਜ਼ ਕਿੰਨੀ ਵਾਰ ਚੱਕੀ ਹੈਗੀ ਪਾਰਲੀਮੈਂਟ ਦੇ ਵਿੱਚ?
ਹੂੰ ਹੂੰ
ਉਹ ਸਿਰਫ ਆਪਦੀ ਪਾਰਟੀ ਦੀ ਗੱਲ ਕਰਦੇ ਆ ਉੱਥੇ, ਤੇ ਉਹਨਾਂ ਨੂੰ ਕੋਈ Punjab ਤੱਕ ਮਤਲਬ ਹੀ ਨਾ ਹੀ ਉਹ Punjab ਦੇ ਵਿੱਚ ਰਹਿੰਦੇ ਆ।
ਹੂੰ
ਇਸੇ ਤਰੀਕੇ ਤੁਸੀਂ ਕੋਈ ਮਰਜ਼ੀ ਲਾ ਲਓ, ਚਾਹੇ ਤੁਸੀਂ ਹੁਣ ਉਹ ਇਹਨਾਂ ਦਾ ਸੂਚਨਾ ਤੇ ਲੋਕ ਸੰਪਰਕ ਵਿਭਾਗ ਲਾ ਲਓ, ਉਹਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੰਨੇ ਹੀ ਇਹਨਾਂ ਨੇ aam aadmi party ਦੇ ਬੰਦੇ 2-2 ਲੱਖ ਤੇ 2.5-2.5 ਲੱਖ ਤੇ 1.5-1.5 ਲੱਖ ਤੇ ਕਿੰਨੇ ਹੀ, ਮਤਲਬ ਕਰੀਬ 100 ਦੇ ਕਰੀਬ ਬੰਦਾ ਇਹਨਾਂ ਦੇ ਭਰਤੀ ਕਰਕੇ ਰੱਖਿਆ ਉੱਥੇ Delhi ਦਾ, ਇਹਨਾਂ ਦੇ ਸਾਰੇ ਵਰਕਰ।
ਹੂੰ
ਔਰ ਉਹ ਬੰਦੇ ਨਾ ਹੀ ਉੱਥੇ ਡਿਪਾਰਟਮੈਂਟ ਦੇ ਵਿੱਚ ਆਉਂਦੇ ਸੀਗੇ, ਉਹ ਸਿਰਫ ਇਹਨਾਂ ਦੇ ਡੇਲੀ ਕੋਈ ਮੀਡੀਆ ਵਾਲਿਆਂ ਨੂੰ ਡਰਾਉਣਾ, ਕੋਈ ਕਿਤੇ ਹੋਰ ਫੋਨ ਕਰਨੇ ਹੈ, ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਸੈਟਿੰਗ ਕਰਨੀ ਹੈ, ਸਿਰਫ ਇਹਨਾਂ ਕੰਮਾਂ ਤੇ ਰਹਿੰਦੇ ਸੀ, ਇਹਨਾਂ ਦੇ ਪਾਰਟੀ ਦੇ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਤਨਖਾਹਾਂ ਤੇ ਲਾਇਆ ਜਾਂਦਾ ਸੀ।
ਹੂੰ ਹੂੰ ਹੂੰ
ਹੁਣ ਆ ਤੁਹਾਨੂੰ 42 ਹੋਰ ਦੱਸਿਆ, 42 ਲਗਾ ਦਿੱਤੇ ਤੇ 50 ਹੋਰ ਤਿਆਰ ਨੇ।
ਹੂੰ ਹੂੰ
ਵੱਡੀਆਂ ਚੇਅਰਮੈਨੀਆਂ ਵੀ Delhi ਵਾਲਿਆਂ ਨੂੰ, ਤੇ ਇਹ 1.5-1.5 ਲੱਖ 1.25 ਲੱਖ ਦੀ ਤਨਖਾਹ ਤੇ ਜਿਹੜੇ ਮੈਂਬਰ ਰੱਖੇ ਆ ਵੀ।
ਬਿਲਕੁਲ ਠੀਕ।
ਔਰ ਇਸ Punjab ਦੇ ਲੋਕਾਂ ਨਾਲ ਵੀ ਤਾਂ ਧੋਖਾ ਹੈ।
ਹੂੰ ਹੂੰ
ਔਰ ਮੈਨੂੰ ਤਰਸ ਤੇ ਉਹਨਾਂ ਵਲੰਟੀਅਰਾਂ ਤੇ ਆਉਂਦਾ ਹੈਗਾ ਜਿਹੜੇ ਕਿ 2014 ਤੋਂ 13 ਤੋਂ ਲੱਗੇ ਹੋਏ ਆ ਔਰ ਹੁਣ ਤੱਕ ਆਸ ਕਰਦੇ ਪਏ ਆ।
ਜੀ। ਹੂੰ
ਮੈਨੂੰ ਕੋਈ ਵਲੰਟੀਅਰ ਇਹਨਾਂ ਦਾ ਕੋਈ ਲੀਡਰ ਹੀ ਇਹਨਾਂ ਦਾ ਦੱਸਦਾ ਸੀ ਕਿ ਜਦੋਂ ਕੋਈ ਗੱਲ ਚਲਾਉਣੇ ਆ ਕਿ ਸਾਨੂੰ ਆਹ ਮਤਲਬ ਸਾਨੂੰ ਕੋਈ ਅਹੁਦਾ ਦੇ ਦਿਓ ਜਾਂ ਚੇਅਰਮੈਨੀ ਦੇ ਦਿਓ, ਇਹ ਤਾਂ ਇਹ ਤੁਹਾਡੇ ਗਲ ਹੀ ਪੈ ਜਾਂਦੇ, ਕਹਿੰਦੇ ਤੁਸੀਂ ਤੋਂ ਆਪ ਤੋਂ ਪਦ ਕੀ ਉਹ ਕਰਤੇ ਹੋ, ਡਿਮਾਂਡ ਕਰਤੇ ਹੋ।
ਹੂੰ ਹੂੰ ਹੂੰ
ਮਤਲਬ ਉਹੀ ਗੱਲ ਹੈ ਕਿ ਜਿਹੜੀ ਕੁਰਸੀ ਹੈ ਕੋਈ ਜਾਂ ਜਿਹੜੀ ਚੇਅਰਮੈਨੀ ਉਹ Delhi ਵਾਲਿਆਂ ਨੂੰ ਦੇਣੀ ਹੈ, ਜੇ ਕੋਈ Punjab ਦਾ ਬੰਦਾ ਮੰਗਦਾ ਉਹਦੇ ਗਲ ਪੈ ਜਾਓ ਕਿ ਤੇ ਅਸੀਂ ਸਾਰਾ ਦਿਨ ਜਿਹੜੇ ਹੈਗੇ ਬੁੱਲੇ ਲੁੱਟੀ, ਅਸੀਂ ਆਪਦੇ ਬੰਦਿਆਂ ਦੇ ਵਿੱਚ ਵੰਡੀ ਜਾਈਏ।
ਹੂੰ
ਔਰ ਅਸੀਂ ਤੁਸੀਂ ਦੇਖੋ ਕਿ ਕਰਪਸ਼ਨ ਹਰਪ੍ਰੀਤ ਜੀ ਕਿੱਥੇ ਬੰਦ ਹੋਈ ਹੈ?
ਹੂੰ ਜੀ। ਹੂੰ
ਇੱਕ ਵੀ ਡਿਪਾਰਟਮੈਂਟ ਮੈਨੂੰ ਦੱਸੋ ਕਿ ਇਹ ਕਹਿੰਦੇ ਕਰਪਸ਼ਨ ਬੰਦ ਹੋ ਗਈ ਹੈ, ਕੋਈ ਕਹਿੰਦਾ ਨਸ਼ਾ ਬੰਦ ਹੋ ਗਿਆ, ਕੋਈ ਕਹਿੰਦਾ ਜੀ ਸਾਡਾ ਇਦਾਂ ਹੋ ਗਿਆ।
ਹੂੰ ਹੂੰ
ਕੋਈ ਵੀ ਚੀਜ਼ ਦੱਸੋ ਕਰਪਸ਼ਨ ਵਧੀ ਹੈਗੀ, ਚਾਹੇ ਤੁਸੀਂ ਰਜਿਸਟਰੀਆਂ ਦੀ ਲਗਾ ਲਓ, ਚਾਹੇ ਤੁਸੀਂ ਜਿਹੜੀ ਮਰਜ਼ੀ ਡਿਪਾਰਟਮੈਂਟ ਦੇ ਵਿੱਚ ਲਗਾ ਲਓ ਇਹਨਾਂ ਤੋਂ, ਚਾਹੇ ਤੁਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਲਗਾ ਲਓ।
ਹੂੰ
ਔਰ ਨਸ਼ਾ ਬਿਲਕੁਲ ਆਮ ਹੋਇਆ ਪਿਆ, ਪਤਾ ਨਹੀਂ ਕਿਵੇਂ ਇਹ ਬਿਆਨ ਦੇਈ ਜਾਂਦੇ ਕਿ ਨਸ਼ਾ ਬੰਦ ਹੋ ਗਿਆ, ਨਸ਼ਾ ਘਟ ਗਿਆ, 99% ਨਸ਼ਾ ਬੰਦ ਹੋ ਗਿਆ।
ਚਲੋ। ਹੂੰ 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 ਹੂੰ
ਇਹ ਚੀਜ਼ਾਂ ਪਤਾ ਨਹੀਂ, ਇਹ ਸਿਰਫ Punjab ਦੇ ਲੋਕਾਂ ਨਾਲ ਸ਼ਰੇਆਮ ਧੋਖਾ ਆ।
ਠੀਕ ਹੈ, ਸ਼ਰੇਆਮ ਧੋਖਾ Punjab ਦੇ ਲੋਕਾਂ ਨਾਲ।
ਔਰ ਹਾਂਜੀ।
ਇਹ ਗੱਲ ਜਿਹੜੇ ਨੇ ਵਿਰੋਧੀ ਧਿਰਾਂ ਵੀ ਕਹਿ ਰਹੀਆਂ ਨੇ ਤੇ ਜਿਹੜੇ Punjab ਦਰਦੀ ਨੇ, Punjab ਹਿਤੈਸ਼ੀ ਨੇ, ਉਹ ਵੀ ਕਹਿ ਰਹੇ ਨੇ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਵਿਚਾਰ ਚਰਚਾ ਦੇ ਲਈ। ਸੋ ਮੁੱਕਦੀ ਗੱਲ ਇਹ ਹੈ ਕਿ ਮੌਜੂਦਾ ਸਰਕਾਰ ਵੱਲੋਂ ਜਿਹੜੀਆਂ ਇਹ ਕੁਰਸੀਆਂ ਵੰਡੀਆਂ ਗਈਆਂ ਨੇ, ਚੇਅਰਮੈਨੀਆਂ ਵੰਡੀਆਂ ਗਈਆਂ ਨੇ, ਇਸ ਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਸਿਰਫ ਇਸ ਕਰਕੇ ਕੀਤੇ ਜਾ ਰਹੇ ਨੇ ਕਿ ਇਹ ਬਹੁਤ ਅਹਿਮ ਬੋਰਡ ਨੇ, ਬਹੁਤ ਅਹਿਮ ਅਹੁਦੇ ਨੇ, ਜਿਨ੍ਹਾਂ ਤੇ ਹੱਕ ਹੈ ਜਿਹੜਾ ਉਹ ਪੰਜਾਬੀਆਂ ਦਾ ਹੋਣਾ ਚਾਹੀਦਾ, ਪੰਜਾਬੀ ਇਹਨਾਂ ਕੁਰਸੀਆਂ ਤੇ ਬੈਠਣੇ ਚਾਹੀਦੇ ਨੇ, ਪਰ ਗੈਰ ਪੰਜਾਬੀ ਬੈਠ ਰਹੇ ਨੇ, ਜਿਹਦਾ ਸਿੱਧਾ ਮਤਲਬ ਇਹ ਨਿਕਲਦਾ ਕਿ Punjab ਦੇ ਵਿੱਚ ਕੋਈ ਇਹਨਾਂ ਕੁਰਸੀਆਂ ਤੇ ਬੈਠਣ ਦੇ ਲਾਇਕ ਹੀ ਨਹੀਂ ਹੈ। ਇਹ ਸਵਾਲ ਸਰਕਾਰ ਦੇ ਸਾਹਮਣੇ, ਸਰਕਾਰ ਦਾ ਜਵਾਬ ਦੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।